ਅੱਜ ਪਹੁੰਚੇ ਹਾਂ ਜੀ ਨਿਆਸਰਿਆਂ ਦੇ ਘਰ ਪ੍ਰਭ ਆਸਰਾ ਟਰਸਟ ਦੇ ਵਿੱਚ, ਜਿਸ ਦੇ ਵੱਲੋਂ ਅੱਜ ਲੋਹੜੀ ਦਾ ਇਹ ਪਵਿੱਤਰ ਤਿਉਹਾਰ ਮਨਾਇਆ ਜਾ ਰਿਹਾ ਹੈ। ਆਪਣੇ ਘਰਾਂ ਦੇ ਵਿੱਚ ਤਾਂ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ, ਦੀਵਾਲੀ ਹੋਵੇ, ਲੋਹੜੀ ਹੋਵੇ, ਈਦ ਹੋਵੇ, ਵਿਸਾਖੀ ਹੋਵੇ, ਪਰ ਉਹਨਾਂ ਨਿਆਸਰਿਆਂ ਦੇ ਲਈ ਐਡਾ ਵੱਡਾ ਉਪਰਾਲਾ ਲਗਾਤਾਰ ਬਹੁਤ ਲੰਬੇ ਸਮੇਂ ਤੋਂ ਸਰਦਾਰ ਸ਼ਮਸ਼ੇਰ ਸਿੰਘ ਤੇ ਬੀਬਾ ਹਰਜਿੰਦਰ ਕੌਰ ਜਿਹੜੇ ਨੇ ਉਹਨਾਂ ਦੇ ਵੱਲੋਂ ਇਸ ਸਾਰੇ ਉਪਰਾਲੇ ਨੂੰ ਚਲਾਇਆ ਜਾਂਦਾ ਹੈ। ਤੇ ਇਸ ਉਪਰਾਲੇ ਦੇ ਘਰ ਦੇ ਵਿੱਚ, ਇਸ ਨਿਆਸਰਿਆਂ ਦੇ ਘਰ ਦੇ ਵਿੱਚ ਰਹਿੰਦੇ ਉਹਨਾਂ ਤਮਾਮ ਬੇਆਸਰੇ ਜਿਹੜੇ ਲੋਕ ਨੇ ਉਹਨਾਂ ਦੇ ਲਈ ਖੁਸ਼ੀਆਂ ਦੇ ਬਹੁਤ ਸਾਰੇ ਪਲ ਜਿਹੜੇ ਨੇ ਉਹਨਾਂ ਦੇ ਲਈ ਰਣਨੀਤੀਆਂ ਲਗਾਤਾਰ ਬਣਾਈਆਂ ਜਾਂਦੀਆਂ ਨੇ। ਸੋ ਅੱਜ 2025 ਦੀ ਲੋਹੜੀ ਵਾਲੇ ਦਿਨ ਅੱਜ ਜਿਸ ਤਰੀਕੇ ਦੇ ਨਾਲ ਪ੍ਰਭ ਆਸਰਾ ਦੇ ਵਿੱਚ ਇਹ ਵੱਡੀਆਂ ਖੁਸ਼ੀਆਂ ਜਿਹੜੀਆਂ ਨੇ ਵੰਡੀਆਂ ਜਾ ਰਹੀਆਂ ਨੇ, ਰਿਓੜੀਆਂ ਮੂੰਗਫਲੀਆਂ ਇੱਥੇ ਵੀ ਵੰਡੀਆਂ ਜਾ ਰਹੀਆਂ ਨੇ, ਖਾਧੀਆਂ ਜਾ ਰਹੀਆਂ ਨੇ, ਜਸ਼ਨਾਂ ਦੇ ਮਾਹੌਲ ਨੇ। ਇਸ ਸਾਰੇ ਜਸ਼ਨਾਂ ਦੇ ਮਾਹੌਲ ਦੇ ਵਿੱਚ ਅਦਾਰਾ ਹਮਦਰਦ ਟੀਵੀ ਦਾ ਜਿਹੜਾ ਕਾਫਲਾ ਉਹ ਇੱਥੇ ਤੱਕ ਪਹੁੰਚਿਆ ਹੈ। ਟੀਮ ਦੇ ਵੱਲੋਂ ਤਮਾਮ ਗਤੀਵਿਧੀਆਂ ਜਿਹੜੀਆਂ ਵੇਖੀਆਂ ਜਾਣਗੀਆਂ, ਖੁਸ਼ੀਆਂ ਦੇ ਪਲਾਂ ਦੇ ਵਿੱਚ ਸ਼ਰੀਕ ਵੀ ਹੋਇਆ ਜਾਵੇਗਾ। ਤਮਾਮ ਉਹ ਹੱਸਦੇ ਚਿਹਰੇ ਜਿਹੜੇ ਕਿ ਕਿਤੇ ਨਾ ਕਿਤੇ ਹੱਸਣਾ ਭੁੱਲ ਗਏ ਜਾਂ ਫਿਰ ਸਮਾਜ ਦੇ ਵਿੱਚ ਉਹਨਾਂ ਨੂੰ ਉਸ ਤਰੀਕੇ ਦੀ ਜਗ੍ਹਾ ਨਹੀਂ ਮਿਲੀ ਜਿਸ ਤਰੀਕੇ ਮਿਲਣੀ ਚਾਹੀਦੀ ਸੀ। ਸੋ ਆਓ ਤੁਹਾਨੂੰ ਲੈ ਚੱਲਦੇ ਹਾਂ, ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਸ਼ਨਾਂ ਦਾ ਮਾਹੌਲ ਜਿਹੜਾ ਉਹ ਬਣਿਆ ਪਿਆ। ਤਸਵੀਰਾਂ ਜਿਹੜੀਆਂ ਨੇ ਬਹੁਤ ਕੁਝ ਆਪਣੇ ਆਪ ਬਿਆਨ ਕਰਦੀਆਂ ਨੇ, ਜਿਸ ਦੇ ਵਿੱਚ ਜਿੱਥੇ ਇਹਨਾਂ ਬੱਚਿਆਂ ਦੇ ਲਈ, ਨਿਆਸਰਿਆਂ ਦੇ ਲਈ ਬਹੁਤ ਵੱਡਾ ਉਪਰਾਲਾ ਇਹ ਲੋਹੜੀ ਦੇ ਉਤਸਵ ਦੇ ਉੱਪਰ, ਲੋਹੜੀ ਦੇ ਤਿਉਹਾਰ ਦੇ ਉੱਪਰ ਹਰ ਸਾਲ ਦੀ ਤਰ੍ਹਾਂ ਕੀਤਾ ਗਿਆ ਸਰਦਾਰ ਸ਼ਮਸ਼ੇਰ ਸਿੰਘ ਹੋਰਾਂ ਦੇ ਵੱਲੋਂ। ਉਸ ਦੇ ਵਿੱਚ ਤੁਹਾਨੂੰ ਇਹ ਵੀ ਦੱਸ ਦਈਏ ਕਿ ਨਾਲ ਦੀ ਨਾਲ ਬੱਚਿਆਂ ਦੇ ਵੱਲੋਂ ਬਹੁਤ ਸੁੰਦਰ ਜਿਹੜੀਆਂ ਪਰਫਾਰਮੈਂਸ ਨੇ ਉਹ ਵੀ ਦਿੱਤੀਆਂ ਗਈਆਂ ਤੇ ਨਾਲ ਪੰਜਾਬੀ ਇੰਡਸਟਰੀ ਦੇ ਉਮਦਾ ਜਿਹੜੇ ਗਾਇਕ ਨੇ, ਗਵੱਈਏ ਨੇ, ਉਹਨਾਂ ਦੇ ਵੱਲੋਂ ਵੀ ਪਹੁੰਚਿਆ ਗਿਆ, ਜਿਨ੍ਹਾਂ ਦੇ ਵਿੱਚ ਬਹੁਤ ਵੱਡਾ ਨਾਮਣਾ ਖੱਟਣ ਵਾਲੀ ਗਾਇਕਾ ਜਿਹੜੀ ਹੈ ਮੰਨਤ ਨੂਰ, ਉਹਨਾਂ ਦੇ ਵੱਲੋਂ ਵੀ ਪਹੁੰਚਿਆ ਗਿਆ ਤੇ ਨਾਲ ਬਲਬੀਰ ਸੂਫੀ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਇੱਥੇ ਆਪਣੇ ਫਨ ਦਾ ਮੁਜ਼ਾਹਰਾ ਜਿਹੜਾ ਉਹ ਕੀਤਾ ਜਾਵੇਗਾ। ਸੋ ਤਸਵੀਰਾਂ ਦੇ ਰੂਪ ਦੇ ਵਿੱਚ ਤੁਹਾਡੇ ਨਾਲ ਜਾਣਕਾਰੀਆਂ ਜਿਹੜੀਆਂ ਨੇ ਉਹ ਸਾਂਝੀਆਂ ਕਰ ਰਹੇ ਹਾਂ। ਹਰ ਸਾਲ ਦੀ ਤਰ੍ਹਾਂ ਪ੍ਰਭ ਆਸਰਾ ਦੇ ਵਿੱਚ ਨਿਆਸਰਿਆਂ ਦੇ ਇਸ ਘਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਖੁਸ਼ੀਆਂ ਵੰਡੀਆਂ ਜਾ ਰਹੀਆਂ ਨੇ, ਹਮੇਸ਼ਾ ਦੀ ਤਰ੍ਹਾਂ ਇੱਕ ਵੱਖਰਾ ਉਪਰਾਲਾ ਜਿਹੜਾ ਹੈ ਉਹ ਸ਼ਮਸ਼ੇਰ ਸਿੰਘ ਹੋਰਾਂ ਦੇ ਵੱਲੋਂ ਤੇ ਉਹਨਾਂ ਦੇ ਤਮਾਮ ਟੀਮ ਦੇ ਮੈਂਬਰ ਜਿਹੜੇ ਨੇ ਉਹਨਾਂ ਦੇ ਵੱਲੋਂ ਕੀਤਾ ਗਿਆ। ਸੋ ਤਸਵੀਰਾਂ ਜਿਹੜੀਆਂ ਨੇ ਇਹ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਦੇ ਜਾਵਾਂਗੇ। ਰਾਜੇ, ਅੱਜ ਪ੍ਰਭ ਆਸਰਾ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ? ਲੋਹੜੀ ਦਾ ਤਿਉਹਾਰ ਤਾਂ ਤੁਸੀਂ ਬਹੁਤ ਵਾਰ ਮਨਾਇਆ ਵੀ ਹੋਣਾ, ਵੇਖਿਆ ਵੀ ਹੋਣਾ, ਪਰ ਇੱਥੇ ਆ ਕੇ ਕਿਵੇਂ ਦਾ ਮਹਿਸੂਸ ਹੋ ਰਿਹਾ?
ਪਹਿਲਾਂ ਤਾਂ ਸਾਰਿਆਂ ਨੂੰ ਹੈਪੀ ਲੋਹੜੀ। ਮੈਂ ਸੱਚੀ ਦੱਸਾਂ, ਇੱਥੇ ਆ ਕੇ ਅੱਖਾਂ ਦੇ ਵਿੱਚ ਹੰਝੂ ਆ ਗਏ। ਮਤਲਬ ਆਪਾਂ ਬਹੁਤ ਸੁਖੀ ਆ ਸਾਰੇ, ਸਾਰਿਆਂ ਕੋਲੇ ਸਭ ਕੁਛ ਆ, ਪਰ ਇੱਥੇ ਆ ਕੇ ਪਤਾ ਲੱਗਦਾ ਕਿ ਬੰਦੇ ਦੁਨੀਆ ਕਿੰਨੀ ਕੁ ਦੁਖੀ ਹੈ, ਹਨਾ। ਸੋ ਇੱਥੇ ਆ ਕੇ ਬੰਦੇ ਨੂੰ ਆਪਣੇ ਜਿਉਣ ਦਾ ਅਹਿਸਾਸ ਹੁੰਦਾ ਕਿ ਤੁਹਾਨੂੰ ਤਾਂ ਰੱਬ ਨੇ ਸਾਰਾ ਕੁਝ ਦਿੱਤਾ ਆ, ਪਰ ਜਿਹਨਾਂ ਕੋਲੇ ਕੁਝ ਵੀ ਨਹੀਂ ਉਹ ਕਿੰਨਾ ਔਖਾ ਜਿਉਂਦੇ ਆ। ਸੋ ਮੈਂ ਪਹਿਲਾਂ ਵੀ ਇੱਥੇ ਆਈ ਹਾਂ, ਆਉਂਦੀ ਰਹਿੰਦੀ ਹਾਂ, ਤੇ ਮੈਨੂੰ ਹੁਣ ਮੈਂ ਲੋਹੜੀ ਤੇ ਫਸਟ ਟਾਈਮ ਆਈ ਹਾਂ, ਪਰ ਮੈਂ ਅੱਜ ਮੈਮ ਨਾਲ ਵੀ ਵਾਅਦਾ ਕੀਤਾ, ਰਜਿੰਦਰ ਮੈਮ ਨਾਲ, ਕਿ ਮੈਂ ਹੁਣ ਹਰ ਵਾਰੀ ਆਇਆ ਕਰੂੰ, ਜਿਵੇਂ ਮਰਜ਼ੀ ਟਾਈਮ ਕੱਢਾਂ, ਪਰ ਮੈਂ ਵੈਸੇ ਵੀ ਆਉਂਦੀ ਜਾਂਦੀ ਰਹਿਣਾ ਆ। ਸੋ ਇਹਨਾਂ ਨਾਲ ਰਹਿ ਕੇ, ਬੱਚਿਆਂ ਨਾਲ ਟਾਈਮ ਸਪੈਂਡ ਕਰਕੇ, ਜਦੋਂ ਬੱਚੇ ਅੱਜ ਮੈਨੂੰ 2-3 ਬੱਚੇ ਮੇਰੇ ਆਲੇ ਦੁਆਲੇ ਸੀ ਤੇ ਉਹ ਮੈਨੂੰ ਮੰਮੀ ਕਹਿ ਰਹੇ ਸੀਗੇ, ਮਤਲਬ ਉਹਨਾਂ ਨੂੰ ਛੋਟੇ ਛੋਟੇ ਬੱਚਿਆਂ ਨੂੰ ਆਪਣੀ ਮਾਂ, ਉਹਨਾਂ ਦੀ ਮਾਂ ਨਹੀਂ ਹੈ ਜਾਂ ਉਹ ਅਨਾਥ ਨੇ ਜਾਂ ਕੁਛ ਵੀ, ਉਹ ਬੱਚੇ ਮੈਨੂੰ ਮੰਮੀ ਕਹਿ ਕਹਿ ਕੇ ਬੁਲਾ ਰਹੇ ਨੇ।
ਹਾਂ,
ਮਤਲਬ ਮੇਰੇ ਨਾਲ ਨਾਲ ਮੈਨੂੰ ਅੱਗੋਂ ਮੈਨੂੰ ਉਹ ਬੱਚੀ ਸਮਝਾ ਰਹੀ ਆ ਵੀ ਰੋਣਾ ਨਹੀਂ ਕਦੇ, ਰੋਣਾ ਨਹੀਂ ਕਦੇ। ਉਹ ਏਡੇ ਏਡੇ ਕਦੇ ਇੱਥੇ ਕਿਸ ਕਰਦੇ ਕਦੇ, ਮਤਲਬ ਇੰਨਾ ਪਿਆਰ ਕਰਦੇ ਆ ਜਿਨ੍ਹਾਂ ਨੂੰ ਇੰਨੀ ਸਮਝ ਵੀ ਹੈ ਨਹੀਂ। ਤੇ
ਰੱਜ ਸ਼ਮਸ਼ੇਰ ਜੀ ਹੋਣਾ ਦਾ ਇਹ ਉਪਰਾਲਾ ਹੈ, ਲਗਾਤਾਰ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਜਿਹੜੇ ਮਾਯੂਸ ਚਿਹਰਿਆਂ ਦੇ ਉੱਪਰ ਖੁਸ਼ੀ ਉਹ ਦਿੰਦੇ ਨੇ, ਉਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਤੁਸੀਂ ਇਹ ਸੋਚੋ ਵੀ ਮੈਂ ਤਾਂ ਉਹਨਾਂ ਨੂੰ ਨਾ ਜਦੋਂ ਵੀ ਦੇਖਦੀ ਹਾਂ ਸ਼ਮਸ਼ੇਰ ਭਾਜੀ ਨੂੰ, ਉਹਨਾਂ ਦੇ ਮੂੰਹ ਤੇ ਇੰਨਾ ਸਕੂਨ ਹੈ, ਇੰਨੀ ਸ਼ਾਂਤੀ ਹੈ, ਮੈਨੂੰ ਐਂ ਲੱਗਦਾ ਵੀ ਉਹ ਬਹੁਤ ਸੈਟਿਸਫੈਕਸ਼ਨ 'ਚ ਨੇ। ਮੈਂ ਪਿਛਲੀ ਵਾਰ ਵੀ ਜਦੋਂ ਅਸੀਂ ਬੈਠੇ ਸੀ, ਗੱਲਾਂ ਬਾਤਾਂ ਕੀਤੀਆਂ ਸੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਤੁਹਾਨੂੰ ਦੇਖ ਕੇ ਮੈਨੂੰ ਸ਼ਾਂਤੀ ਮਿਲ ਰਹੀ ਹੈ, ਮੈਨੂੰ ਸਕੂਨ ਮਿਲ ਰਿਹਾ। ਮੈਂ ਕਿਹਾ ਮੈਨੂੰ ਐਂ ਲੱਗਦਾ ਮੈਂ ਤੁਹਾਨੂੰ ਦੇਖੀ ਜਾਵਾਂ, ਹਨਾ।
ਜੀ,
ਉਹ ਪਾਠ ਕਰਦੇ ਆ, ਇੱਦਾਂ ਰੱਬੀ ਲੋਕ ਨੇ ਜਿਹੜੇ ਇੱਥੇ ਰਹਿ ਰਹੇ ਨੇ, ਜਿਹੜੇ ਇੱਥੇ ਘਰ ਦੇ ਵਿੱਚ, ਸੋ ਉਹਨਾਂ ਨਾਲ ਰਹਿ ਕੇ ਇੱਕ ਰੱਬ ਨੂੰ ਮਿਲਣਾ ਹੀ ਹੋ ਜਾਂਦਾ, ਹਨਾ।
ਲੋਕਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਅੱਜ?
ਮੈਂ ਇਹੀ ਕਹਿੰਦੀ ਹਾਂ ਕਿ ਜੇ ਸਾਡੇ ਲਾਈਫ ਦੇ ਵਿੱਚ ਕੁਛ ਵੀ ਇੱਦਾਂ ਦਾ ਕੋਈ ਵੀ ਆਪਾਂ ਨੂੰ ਇੱਦਾਂ ਦੇ ਲੋਕ ਹੈਗੇ ਨੇ ਤਾਂ ਉਹਨਾਂ ਨੂੰ ਬਹੁਤ ਪਿਆਰ ਕਰਨਾ ਚਾਹੀਦਾ। ਰੱਬ ਦਾ ਰੂਪ ਨੇ। ਆਪਣਾ ਜਿੰਨਾ ਤੁਸੀਂ ਲਾ ਸਕਦੇ ਹੋ, ਜਿੰਨਾ ਰੱਬ ਨੇ ਤੁਹਾਨੂੰ ਬਖਸ਼ਿਆ ਹੋਇਆ ਹੈ ਨਾ, ਤਾਂ ਤੁਸੀਂ ਪਲੀਜ਼ ਕਿਸੇ ਲਈ ਜ਼ਰੂਰ ਕਰੋ। ਮੈਂ ਤਾਂ ਸਿੱਖਿਆ, ਮੈਂ ਜਿੰਨਾ ਕੁ ਕਰ ਸਕਦੀ ਹਾਂ, ਜਿੰਨੀ ਕੁ ਮੇਰੀ ਪਹੁੰਚ ਹੈ, ਮੈਂ ਜ਼ਰੂਰ ਕਰਦੀ ਹੁੰਦੀ ਹਾਂ ਜਿੰਨਾ ਕੁ ਮੈਂ ਕਰ ਸਕਦੀ ਹਾਂ। ਇੱਕ ਚੀਜ਼ ਹੁੰਦਾ, ਇਨਸਾਨ ਇਨਸਾਨ ਹੈ, ਉਹ 'ਚ ਜਾਤਾਂ ਧਰਮ ਕੁਛ ਨਹੀਂ ਹੈਗਾ। ਕਈ ਵਾਰੀ ਮੈਂ ਨਾ ਭਈਏ ਪ੍ਰਵਾਸੀ ਨੇ, ਮੈਂ ਉਹਨਾਂ ਦੀ ਹੈਲਪ ਕਰਦੀ ਹਾਂ ਕਈ ਵਾਰੀ, ਕੁਛ ਦੇ ਆਈ ਕੁਛ ਨਾ, ਤਾਂ ਮੈਂ ਜੇ ਕਦੇ ਮਤਲਬ ਵੈਸੇ ਮੈਂ ਪੋਸਟਾਂ ਇੱਦਾਂ ਦੀਆਂ ਬਹੁਤ ਘੱਟ ਪਾਉਂਦੀ ਹਾਂ, ਕਦੇ ਵੈਸੇ ਹੀ ਪਾਤੀ ਵੀ ਚੱਲ ਕਿਸੇ ਨੂੰ ਇੰਸਪੀਰੇਸ਼ਨ ਮਿਲ ਜਾਂਦੀ ਹੈ, ਤਾਂ ਲੋਕ ਕਹਿੰਦੇ ਤੁਸੀਂ ਇਹਨਾਂ ਲੋਕਾਂ ਦਾ, ਭਈਆਂ ਦਾ ਕਿਉਂ ਕਰਦੇ ਹੋ?
ਮਿਲ ਜਾਂਦੀ ਆ
ਪਰ ਮੈਂ ਉਹਨਾਂ ਨੂੰ ਇਨਸਾਨ ਸਮਝਦੀ ਹਾਂ।
ਪੰਜਾਬੀਆਂ ਦਾ।
ਸਾਰੇ ਲੋਕ ਇੱਕ ਤਰ੍ਹਾਂ ਦੇ ਨਹੀਂ ਹੁੰਦੇ। ਸੋ ਇਨਸਾਨ ਸਮਝ ਕੇ, ਰੱਬ ਦਾ ਰੂਪ ਸਮਝ ਕੇ ਹਰ ਇੱਕ ਦੀ ਜੇ ਸਾਡੇ 'ਚ ਹੈਗੀ ਹੈ ਕੈਪੈਸਿਟੀ ਤਾਂ ਸਾਨੂੰ ਹੈਲਪ ਕਰਨੀ ਚਾਹੀਦੀ ਹੈ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, thank you.
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਮੈਂ ਇਹ ਕਹਿੰਦਾ ਵੀ ਸਾਡਾ ਅੱਜ ਦਿਨ ਬਣ ਗਿਆ, ਅੱਜ ਅਸੀਂ ਇੱਥੇ ਪ੍ਰਭ ਆਸਰੇ ਆਏ ਹਾਂ ਲੋਹੜੀ ਦਾ ਫੰਕਸ਼ਨ ਮਨਾਉਣ ਲਈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਇੱਥੇ ਜ਼ਰੂਰ ਤੁਸੀਂ ਜਦ ਵੀ ਲੋਹੜੀ ਮਨਾਉਂਦੇ ਹੋ, ਕੋਈ ਵੀ ਫੰਕਸ਼ਨ ਮਨਾਉਂਦੇ ਹੋ, ਇੱਥੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਕਿੱਡਾ ਵੱਡਾ ਇਹ ਉਪਰਾਲਾ ਕਰ ਰਹੇ ਨੇ, ਕਿੱਡਾ ਐਫਰਟ ਕਰ ਰਹੇ ਨੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਇਹ ਇਹਨਾਂ ਨੂੰ ਹੋਰ ਹਿੰਮਤ ਹੋਰ ਬਲ ਬਖਸ਼ੇ ਅਤੇ ਸਾਡੇ 'ਚ ਵੀ ਘੱਟੋ ਘੱਟ ਇੰਨੀ ਹਿੰਮਤ ਬਖਸ਼ੇ ਵੀ ਅਸੀਂ ਇਹਨਾਂ ਨਾਲ ਖੜ੍ਹੇ ਰਹਿ ਕੇ ਹੋਰ ਇਸ ਪ੍ਰਭ ਆਸਰੇ ਨੂੰ ਇੰਨਾ ਕੁ ਸਫਲ ਬਣਾਈਏ ਕਿ ਕੋਈ ਵੀ ਇੱਥੋਂ ਖਾਲੀ ਨਾ ਮੁੜੇ। ਔਰ ਇਹਨਾਂ ਦਾ ਮੈਂ ਪਿਛਲੇ 15 ਸਾਲਾਂ ਤੋਂ ਦੇਖ ਰਿਹਾ, ਬਹੁਤ ਤਕੜਾ ਐਫਰਟ ਆ। ਪਰਮਾਤਮਾ ਸੱਚੀ ਇਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ।
ਬਣੀ ਜੀ, ਜਦੋਂ ਇੱਕ ਮਾਯੂਸ ਬੱਚੇ ਦੇ ਚਿਹਰੇ ਦੇ ਉੱਪਰ ਰੌਣਕ ਆਉਂਦੀ ਹੈ, ਖੁਸ਼ੀ ਆਉਂਦੀ ਹੈ, ਮਨ ਦੇ ਵਿੱਚ ਵਲਵਲੇ ਕੀ ਹੁੰਦੇ ਨੇ, ਮਹਿਸੂਸ ਕੀ ਕਰਦੇ ਹੋ?
ਮੈਂ ਆਹੀ ਮਹਿਸੂਸ ਕਰ ਰਿਹਾ ਸੀ ਅੱਜ ਵੀ ਜਿਵੇਂ ਜਿਨ੍ਹਾਂ ਦੇ ਬੱਚਿਆਂ ਦੇ ਸਿਰ 'ਤੇ ਕੋਈ ਹੈ ਨਹੀਂ, ਪ੍ਰਭ ਆਸਰਾ ਉਹਨਾਂ ਦੇ ਮਾਂ ਪਿਓ ਬਣ ਕੇ ਉਹਨਾਂ ਦੀ ਬਾਂਹ ਫੜ ਕੇ ਔਰ ਉਹਨਾਂ ਦੇ ਚਿਹਰੇ 'ਤੇ ਸਮਾਈਲ ਲੈ ਕੇ ਆ ਰਿਹਾ। ਅੱਜ ਮੈਂ ਦੇਖ ਰਿਹਾ ਸੀ, ਮੈਂ ਇਮੋਸ਼ਨਲ ਵੀ ਹੋਇਆ ਵੀ ਕਿਵੇਂ ਬੱਚੇ ਤਾਂ ਇੰਜੋਏ ਕਿਉਂ, ਬੱਚਾ ਉਦੋਂ ਇੰਜੋਏ ਕਰਦਾ ਜਦੋਂ ਉਹਦੇ ਸਿਰ 'ਤੇ ਮਾਂ ਪਿਓ ਦਾ ਹੱਥ ਹੋਵੇ, ਪਰ ਪ੍ਰਭ ਆਸਰਾ ਉਹਨਾਂ ਦਾ ਮਾਂ ਪਿਓ ਦੋਨੇ ਹੀ ਹੈ, ਸਭ ਕੁਛ ਹੀ ਹੈ। ਔਰ ਪ੍ਰਭ ਆਸਰਾ ਹੀ ਇੱਕ ਮੇਰੇ ਕੋਲ ਸ਼ਬਦ ਨਹੀਂ ਹੈ, ਸੱਚੀ ਮੈਂ ਇਮੋਸ਼ਨਲ ਹੋ ਰਿਹਾ। ਪ੍ਰਭ ਆਸਰਾ ਹੀ ਹੈ ਵੀ ਜੋ ਉਹਨਾਂ ਦੇ ਚਿਹਰੇ 'ਤੇ ਸਮਾਈਲ ਲੈ ਕੇ ਆ ਰਿਹਾ ਜੀ।
ਬਾਈ ਜੀ, ਤੁਹਾਡੀ ਅੱਖਾਂ ਦੇ ਵਿੱਚ ਨਮੀ ਵੀ ਹੈ। ਅਸੀਂ ਘਰਾਂ ਦੇ ਵਿੱਚ ਆਮ ਆਪਣੀਆਂ ਲੋਹੜੀਆਂ, ਦੀਵਾਲੀਆਂ ਇੱਦਾਂ ਮਨਾਉਂਦੇ ਹਾਂ, ਪਰ ਜਦੋਂ ਇੱਦਾਂ ਖਾਸ ਜਗ੍ਹਾ ਦੇ ਉੱਪਰ ਪਹੁੰਚ ਕੇ ਇੱਦਾਂ ਦੀ ਚੀਜ਼ ਮਹਿਸੂਸ ਕਰਦੇ ਹੋ ਤਾਂ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਆਪਣੇ ਜਿਹੜੇ ਉਲਝਣਾਂ ਭਰੇ ਪਲ ਹੁੰਦੇ ਨੇ, ਉਹਨਾਂ ਨੂੰ ਸੁਲਝਾਉਣ ਦੇ ਵਿੱਚ ਵੀ ਸੁਖਾਲਾ ਮਹਿਸੂਸ ਕਰਦੇ ਹੋ?
ਬਿਲਕੁਲ ਜੀ, ਬਿਲਕੁਲ। ਅੱਜ 2 ਘੰਟੇ ਪਹਿਲਾਂ ਮੇਰੇ ਮਨ 'ਚ ਇੰਨਾ ਕੁਛ ਚੱਲ ਰਿਹਾ ਸੀ ਵੀ ਕੱਲ੍ਹ ਦੇ ਸ਼ਡਿਊਲ ਕੀ ਹੈ ਜਾਂ ਪਰਸੋਂ ਦਾ ਸ਼ਡਿਊਲ ਕੀ ਹੈ। ਇੱਥੇ ਆ ਕੇ ਮੈਂ ਸਾਰਾ ਕੁਛ ਭੁੱਲ ਗਿਆ। ਮੈਂ ਸਿਰਫ 2 ਘੰਟੇ ਇੱਥੇ ਇੰਜੋਏ ਹੀ ਕੀਤਾ ਜਦੋਂ ਦਾ ਮੈਂ ਆਇਆ, ਕਿਉਂਕਿ ਮੈਂ ਉਹਨਾਂ ਦੇ ਚਿਹਰਿਆਂ 'ਤੇ ਜੋ ਸਮਾਈਲ ਦੇਖੀ, ਮੈਂ ਆਪਣੇ ਆਪ ਨੂੰ ਖੁਦ ਆਪਣੇ ਆਪ ਨੂੰ ਸਮਾਈਲ ਅਪ ਕਰਵਾਇਆ ਅਤੇ ਮਹਿਸੂਸ ਕੀਤਾ ਯਾਰ ਵੀ ਕਿੰਨਾ ਮਤਲਬ ਇਹੀ ਰੱਬ ਹੈ, ਇਹਨਾਂ ਬੱਚਿਆਂ ਦੇ ਜੋ ਦਿਲਾਂ ਵਿੱਚ, ਜੋ ਸਮਾਈਲ ਦੇ ਵਿੱਚ ਇਹੀ ਰੱਬ ਹੈ।
ਬਾਈ ਜੀ, ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦਰਸ਼ਕਾਂ ਨੂੰ ਮੈਂ ਇਹੀ ਸੁਨੇਹਾ ਦੇਵਾਂਗਾ, ਮੈਂ ਆਪਣੀ ਕੋਈ ਫਿਲਮ ਦਾ ਸੁਨੇਹਾ ਨਹੀਂ ਦੇਵਾਂਗਾ, ਹੈਗਾ ਵੀ ਇੱਥੇ ਜ਼ਰੂਰ ਆਓ। ਅੱਜ 12 ਤਰੀਕ ਹੈ, ਕੱਲ੍ਹ ਨੂੰ ਲੋਹੜੀ, ਆਪਣਾ ਜੋ ਵੀ ਬਣਦਾ ਯੋਗਦਾਨ ਇੱਥੇ ਪਾਓ ਅਤੇ ਇਹਨਾਂ ਦੇ ਚਿਹਰਿਆਂ 'ਤੇ ਸਮਾਈਲ ਲੈ ਕੇ ਆਓ। ਔਰ ਪਰਮਾਤਮਾ ਸੱਚੀ ਪ੍ਰਭ ਆਸਰੇ ਦੇ ਸਾਰੇ ਹੀ ਜੋ ਕਰਤਾ ਧਰਤਾ ਉਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਰੱਬ ਰਾਖਾ, ਵਾਹਿਗੁਰੂ ਸੱਚੇ ਪਾਤਸ਼ਾਹ।
ਬਹੁਤ ਬਹੁਤ ਮਿਹਰਬਾਨੀ। ਬਾਈ ਜੀ, ਅੱਜ ਸ਼ੁਭ ਅਵਸਰ ਦੇ ਉੱਪਰ ਕੀ ਕਹਿਣਾ ਚਾਹੁੰਦੇ ਹੋ ਤਮਾਮ ਉਹਨਾਂ ਲੋਕਾਂ ਨੂੰ, ਤਮਾਮ ਉਹਨਾਂ ਸੱਜਣਾਂ ਨੂੰ ਜਿਨ੍ਹਾਂ ਦੇ ਵੱਲੋਂ ਬਹੁਤ ਵੱਡੇ ਪੱਧਰ ਦੇ ਉੱਪਰ ਪ੍ਰਭ ਆਸਰਾ ਦਾ ਧੰਨਵਾਦ ਵੀ ਕੀਤਾ ਗਿਆ ਇਸ ਵੱਡੇ ਉਪਰਾਲੇ ਦੇ ਉੱਪਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦੀ ਹਾਂ, ਮੀਡੀਆ ਨੂੰ ਵੀ, ਵਿਊਅਰਸ ਨੂੰ ਵੀ, ਅਤੇ ਜਿਹੜੇ ਇੱਥੇ ਪਹੁੰਚੇ ਹੋਏ ਸਾਰੇ ਸੱਜਣ ਹੈ, ਨਾਮੀ ਸੱਜਣ, ਵੱਡੇ ਵੱਡੇ ਆਫੀਸਰਸ ਪਹੁੰਚੇ ਹੈਗੇ ਆ, ਪੰਜਾਬੀ ਜਗਤ ਦੇ ਨਾਮੀ ਗ੍ਰਾਮੀ ਸੱਜਣ ਪਹੁੰਚੇ ਹੈਗੇ ਆ, ਸਿੰਗਰ ਪਹੁੰਚੇ ਹੈਗੇ ਆ, ਅਤੇ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਪ੍ਰਭ ਆਸਰਾ ਦੀ ਟੀਮ ਵੱਲੋਂ ਧੰਨਵਾਦ ਕਰਦੀ ਹਾਂ ਅਤੇ ਉਹਨਾਂ ਨੂੰ ਸਾਰਿਆਂ ਨੂੰ ਸਲੂਟ ਕਰਦੀ ਹਾਂ ਕਿ ਉਹ ਇੰਨਾ ਵਾਜਬ ਸਮਝਦੇ ਹੈ, ਇੰਨਾ ਅੰਦਰੋਂ ਉਹਨਾਂ ਦੇ ਦਰਦ ਫੀਲ ਹੁੰਦਾ ਕਿ ਅਸੀਂ ਇਹਨਾਂ ਦੇ ਨਾਲ ਵੀ ਜਾ ਕੇ ਉਹ ਲੋਹੜੀ ਸੈਲੀਬ੍ਰੇਟ ਕਰਨੀ ਹੈ, ਉਹ ਤਿਉਹਾਰ ਸੈਲੀਬ੍ਰੇਟ ਕਰਨੇ ਹੈ ਜਿਨ੍ਹਾਂ ਤੋਂ ਇਹ ਕਿਤੇ ਵਾਂਝੇ ਰਹਿ ਜਾਂਦੇ ਆ। ਅਤੇ ਮੈਂ ਸਲੂਟ ਕਰਦੀ ਹਾਂ ਸਾਰਿਆਂ ਨੂੰ, ਤੁਹਾਨੂੰ ਵੀ ਸਾਰਿਆਂ ਨੂੰ ਸਲੂਟ ਕਰਦੀ ਹਾਂ ਜਿਹੜੇ ਇਸ ਮੌਕੇ 'ਤੇ ਉਹਨਾਂ ਦੇ ਨਾਲ ਸਾਂਝ ਪਾਉਣ ਪਹੁੰਚਦੇ ਹੋ, ਉਹਨਾਂ ਦੇ ਖੁਸ਼ੀਆਂ ਦੇ ਵਿੱਚ ਰੰਗ ਬੰਨ੍ਹਦੇ ਹੋ, ਅਤੇ ਬਹੁਤ ਚੰਗਾ ਲੱਗਦਾ। ਅਤੇ ਆਸ ਹੈ ਕਿ ਹਮੇਸ਼ਾ ਆਪਣੀ ਇਹ ਟੀਮ ਵੱਡੀ ਤੋਂ ਵੱਡੀ ਅਤੇ ਵੱਡੀ ਹੁੰਦੀ ਜਾਏਗੀ ਤਾਂ ਕਿ ਇਹਨਾਂ ਨੂੰ ਉਹ ਘਰ ਵਾਲੀਆਂ ਖੁਸ਼ੀਆਂ ਅਸੀਂ ਸਾਰੇ ਰਲ ਕੇ ਦੇ ਸਕੀਏ।
ਰਜਿੰਦਰ ਜੀ, ਅਸੀਂ ਵੀ ਮਹਿਸੂਸ ਕਰ ਰਹੇ ਸੀ ਤੇ ਪਹੁੰਚੇ ਹੋਏ ਤਮਾਮ ਅਦਾਕਾਰ ਹੋਣ, ਸਿੰਗਰ ਹੋਣ ਜਾਂ ਫਿਰ ਹੋਰ ਸੈਲੀਬ੍ਰਿਟੀਜ਼ ਹੋਣ, ਅਫਸਰ ਹੋਣ, ਸਾਰਿਆਂ ਦੀ ਅੱਖਾਂ ਦੇ ਵਿੱਚ ਨਮੀ ਸੀ ਅੱਜ ਦੇ ਇਸ ਖੁਸ਼ੀ ਭਰੇ ਪਲ ਨੂੰ ਵੇਖ ਕੇ। ਤੁਸੀਂ ਕੀ ਮਹਿਸੂਸ ਕਰਦੇ ਹੋ? ਧੰਨਵਾਦ ਤਾਂ ਤੁਸੀਂ ਕਰ ਰਹੇ ਹੋ, ਨਾਲ ਦੀ ਨਾਲ ਬੱਚੇ ਜਿਹੜੇ ਤੁਹਾਡੇ ਕੋਲੇ ਆ ਕੇ ਇਸ ਖੁਸ਼ੀ ਦੇ ਪਲਾਂ ਨੂੰ ਆਨੰਦਮਈ ਤਰੀਕੇ ਦੇ ਨਾਲ ਮਾਣ ਰਹੇ ਨੇ, ਤੁਹਾਨੂੰ ਮਨ ਦੇ ਵਿੱਚ ਵਲਵਲੇ ਕੀ ਨੇ ਤੁਹਾਡੇ?
ਬਹੁਤ ਵਧੀਆ ਸਵਾਲ ਹੈ ਜੀ। ਸੱਚੀ ਗੱਲ ਹੈ ਕਿ ਇਹ ਉਸ ਪਰਮਾਤਮਾ ਦਾ ਘਰ ਹੈ, ਉਹ ਗੁਰੂ ਦਾ ਘਰ ਹੈ, ਉਹ ਪਰਮਾਤਮਾ ਦਾ ਆਸਰਾ ਹੈ ਜਿੱਥੇ ਸਾਰਿਆਂ ਨੇ ਸ਼ਰਨ ਲਈ ਹੋਈ ਆ। ਅਤੇ ਉਹਦੇ ਵਿੱਚ ਜਦੋਂ ਅਸੀਂ ਉਹਨਾਂ ਨੂੰ ਉਹ ਫੀਲਿੰਗ ਦਿਵਾਉਂਦੇ ਹਾਂ ਨਾ, ਘਰ ਵਾਲੀ, ਫੈਮਿਲੀ ਵਾਲੀ, ਉਹ ਪਿਆਰ ਵਾਲੀ, ਤਾਂ ਉਹਨਾਂ ਦੀਆਂ ਵੀ ਕਈ ਵਾਰੀ ਅੱਖਾਂ ਛਲਕ ਆਉਂਦੀਆਂ, ਉਹ ਵੀ ਬਹੁਤ ਪਿਆਰ 'ਚ ਆ ਜਾਂਦੇ ਆ ਅਤੇ ਬੜੇ ਚਾਅ 'ਚ ਹੁੰਦੇ ਆ।
ਬਿਲਕੁਲ।
ਤੁਹਾਡੇ ਸਾਹਮਣੇ ਹੀ ਹੈ, ਬੱਚਿਆਂ ਨੂੰ ਇੰਨਾ ਚਾਅ, ਮੈਨੂੰ ਲੱਗਦਾ ਸ਼ਾਇਦ ਮੈਂ ਡਾਂਸ ਨਾ ਕੀਤਾ ਹੋਵੇ, ਮੇਰੀਆਂ ਬਾਹਾਂ ਨਾਲ ਉਹਨਾਂ ਨੇ ਬਹੁਤ ਡਾਂਸ ਕਰਵਾਇਆ।
ਹਾਂ।
ਤੇ ਮਤਲਬ ਉਹਨਾਂ ਨੂੰ ਇੰਨਾ ਚਾਅ ਹੁੰਦਾ ਹੈ ਕਿ ਵੀ ਅਸੀਂ ਕਿਸੇ ਪਲ ਮਤਲਬ ਛੱਡੀਏ ਹੀ ਨਾ, ਮੰਮੀ ਪਾਪਾ ਕਿੱਥੇ ਹੈ, ਬਸ ਸਾਡੇ ਨਾਲ ਹਰ ਵਕਤ। ਤੇ ਉਹਨਾਂ ਦੇ ਚਾਵਾਂ ਵਿੱਚ ਤੁਸੀਂ ਸਾਰੇ ਰਲ ਮਿਲ ਕੇ ਖੇੜੇ ਖੁਸ਼ੀਆਂ ਲਿਆਉਂਦੇ ਹੋ ਤੇ ਚੰਗਾ ਲੱਗਦਾ। ਤੇ ਮੇਰੀਆਂ ਵੀ ਬਹੁਤ ਵਾਰੀ ਅੱਖਾਂ ਨਮ ਹੋਈਆਂ, because ਉਹ ਪਰਮਾਤਮਾ ਦੀ ਹੀ ਉਸਤਤ ਆ। ਜਦੋਂ ਸਾਡਾ ਨਾਂ ਲੈਂਦੇ ਆ, ਸਾਨੂੰ ਫੀਲ ਹੁੰਦਾ ਕਿ ਨਹੀਂ, ਅਸੀਂ ਇਸ ਯੋਗ ਨਹੀਂ ਹੈਗੇ, ਜਿਸ ਯੋਗ ਸਾਨੂੰ, ਜਿਸ ਲੈਵਲ ਤੇ ਸਾਨੂੰ ਦਿਖਾਇਆ ਜਾ ਰਿਹਾ, ਦਰਸਾਇਆ ਜਾ ਰਿਹਾ। ਇਹ ਉਹ ਪਰਮਾਤਮਾ ਦੀ ਕਿਰਪਾ ਹੈ, ਉਹ ਪਰਮਾਤਮਾ ਦੀ ਰਜ਼ਾ ਹੈ, ਪਰਮਾਤਮਾ ਦੀ ਹੀ ਵਡਿਆਈ ਹੈ। ਉਹਦੀ ਵਡਿਆਈ ਸਾਨੂੰ ਦੇਖ ਕੇ ਸਾਨੂੰ ਨੀਵੇਂ ਨਾ ਕੀਤਾ ਜਾਏ। ਇਹ ਪਰਮਾਤਮਾ ਦੀ ਵਡਿਆਈ ਹੈ, ਉਹਦੀ ਵਡਿਆਈ ਉਹਨੂੰ ਹੀ ਸੋਭਦੀ ਹੈ। ਅਸੀਂ ਤਾਂ ਛੋਟੇ ਜਿਹੇ ਨਿਮਾਣੇ ਜਿਹੇ ਸੇਵਕ ਹੈਗੇ ਆ, ਜਿਨ੍ਹਾਂ ਤੋਂ ਉਹ ਆਪਣੀ ਕਿਰਪਾ ਦੇ ਨਾਲ ਸੇਵਾ ਲੈ ਰਹੇ ਆ, ਤੇ ਬਹੁਤ ਮਾਣ ਮਹਿਸੂਸ ਕਰੀਦਾ ਕਿ ਅਸੀਂ ਉਹਨਾਂ ਦੇ ਸੇਵਕ ਹੀ ਰਹੀਏ, ਸੇਵਾ ਹੀ ਕਰਦੇ ਰਹੀਏ।
ਅਸਲ ਦੇ ਵਿੱਚ ਜਿਹੜਾ ਵੀ ਕੋਈ ਸ਼ਾਇਰ, ਗੀਤਕਾਰ ਗਾਉਣ ਵਾਲਾ ਹੁੰਦਾ ਹੈ, ਉਹ ਆਪਣੇ ਗੀਤਾਂ ਦੇ ਰਾਹੀਂ ਸਾਰੀ ਗੱਲ ਕਹਿ ਦਿੰਦਾ ਜੀ। ਮੈਂ ਤੁਹਾਡੇ ਸਾਹਮਣੇ 2-2.5 ਘੰਟੇ ਜਾਂ 3 ਘੰਟੇ, ਮੈਂ ਟਾਈਮ ਨਹੀਂ ਦੇਖਿਆ ਕਿੰਨਾ ਲੱਗਿਆ, ਪਰ ਗਾਇਆ, ਉਹਦੇ ਵਿੱਚ ਮੈਂ ਆਪਣੀ ਗੱਲ ਕਹਿ ਦਿੱਤੀ ਹੈ। ਪਰ ਮੇਰਾ ਇਹ ਵੀ ਖਿਆਲ ਹੈ ਕਿ ਮੀਡੀਆ ਦੇ ਰਾਹੀਂ ਸਾਰੀ ਦੁਨੀਆ ਦੀ ਗੱਲ ਪਹੁੰਚ ਗਈ ਹੋਏਗੀ, ਪਰ ਫਿਰ ਵੀ ਤੁਸੀਂ ਮੈਨੂੰ ਹੁਕਮ ਲਾਇਆ ਤੇ ਮੈਂ ਜ਼ਰੂਰ ਕਹਾਂਗਾ ਕਿ ਅੱਜ ਸਵੇਰੇ, ਯਾਨੀ ਕਿ 12 ਜਨਵਰੀ 2025 ਨੂੰ ਮੈਂ ਇੱਕ ਗੀਤ ਲਿਖਿਆ ਸੀ, ਕਿਉਂਕਿ ਮੈਂ ਜਦੋਂ ਸੋਚ ਰਿਹਾ ਸੀ ਵੀ ਇੱਥੇ ਜਾਣਾ ਹੈ ਤੇ ਕੀ ਕਵਾਂਗਾ, ਤੇ ਤੁਸੀਂ ਸੁਣਿਆ ਕਿ ਮੈਂ ਸ਼ੁਰੂਆਤ ਉੱਥੋਂ ਕੀਤੀ ਸੀ। ਜਿਹੜੇ ਹੱਥ ਤਾੜੀਆਂ ਵਜਾਉਣਾ ਭੁੱਲ ਗਏ ਨੇ, ਕਿਉਂਕਿ ਪ੍ਰਭ ਆਸਰਾ ਵਿਖੇ ਉਹ ਲੋਕ ਰਹਿੰਦੇ ਨੇ, ਚਾਹੇ ਉਹ ਬੱਚੀਆਂ ਨੇ, ਬੱਚੇ ਨੇ, ਜਵਾਨ ਨੇ ਜਾਂ ਬਜ਼ੁਰਗ ਨੇ, ਜਿਹੜੇ ਕਿਸੇ ਵੀ ਕਾਰਨ ਪਰਿਵਾਰਾਂ ਵੱਲੋਂ, ਆਪਣਿਆਂ ਵੱਲੋਂ ਅਣਪਛਾਤੇ ਕਰ ਦਿੱਤੇ ਗਏ ਨੇ, ਉਹ ਜਾਣਨੋਂ ਹਟ ਗਏ, ਉਹਨਾਂ ਨੂੰ ਪਛਾਣਨੋਂ ਹਟ ਗਏ। ਪ੍ਰਭ ਆਸਰਾ ਨੇ ਉਹਨਾਂ ਨੂੰ ਗਲ ਲਾਇਆ। ਮੈਂ ਪਹਿਲਾਂ ਵੀ ਆਉਂਦਾ ਰਹਿੰਦਾ ਹਾਂ ਤੇ ਇਸੇ ਕਰਕੇ ਸ਼ਾਇਦ ਉਹ ਗੀਤ ਮੇਰੇ ਅੰਦਰੋਂ ਨਿਕਲੇ ਨੇ ਜਿਹੜੇ ਅੱਜ ਗਾਏ ਨੇ, ਕਿ ਜਿਹੜੇ ਹੱਥ ਤਾੜੀਆਂ ਵਜਾਉਣਾ ਭੁੱਲ ਗਏ ਨੇ, ਉਹ ਬੁੱਲ ਜਿਹੜੇ ਮੁਸਕਾਉਣਾ ਭੁੱਲ ਗਏ ਨੇ, ਅੱਜ ਉਹਨਾਂ ਨਾਲ ਹੱਸਣ ਹਸਾਉਣ ਆਇਆ, ਪ੍ਰਭ ਆਸਰਾ ਚ ਲੋਹੜੀਆਂ ਮਨਾਉਣ ਆਇਆ, ਅਸੀਂ ਤਾਈਓ ਹੀ ਇੱਥੇ ਲੋਹੜੀਆਂ ਮਨਾਉਣ ਆਏ ਆਂ, ਅੱਜ ਤਾਈਓ ਇੱਥੇ ਦਿਲ ਨਾਲ ਗਾਉਣ ਆਏ ਆਂ।
ਸੂਫੀ ਸਾਹਿਬ, ਪੰਜਾਬ ਭਰ ਦੇ ਵਿੱਚ, ਦੁਨੀਆ ਭਰ ਦੇ ਵਿੱਚ ਤੁਸੀਂ ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਆਪਣੇ ਫਨ ਦਾ ਮੁਜ਼ਾਹਰਾ ਕਰਦੇ ਹੋ, ਪਰ ਇੱਥੇ ਮਨ ਦੇ ਵਲਵਲੇ ਕੀ ਸੀ, ਮਹਿਸੂਸ ਕੀ ਕਰਦੇ ਹੋ ਇੱਥੇ ਆ ਕੇ, ਖਾਸ ਤੁਹਾਨੂੰ ਕੀ ਲੱਗਦਾ ਹੈ?
ਇੱਥੇ ਮੈਂ ਜਦੋਂ ਘਰੋਂ ਤੁਰਦਾ ਹਾਂ, ਜਦੋਂ ਵੀ ਇੱਧਰ ਨੂੰ ਤੁਰਦਾ ਤੇ ਸ਼ੁਕਰਗੁਜ਼ਾਰੀ ਤੁਰਦਾ ਹਾਂ, ਸ਼ੁਕਰਗੁਜ਼ਾਰੀ ਕਰਦਾ ਕਿ ਜੋ ਕੁਝ ਸਾਨੂੰ ਮਾਲਕ ਨੇ ਬਖਸ਼ਿਆ ਹੈ ਉਹਦੇ ਲਈ ਅਸੀਂ ਸ਼ੁਕਰ ਕਰਨਾ ਭੁੱਲ ਗਏ ਹਾਂ। ਇਸੇ ਕਰਕੇ ਸ਼ਾਇਦ ਜ਼ਿੰਦਗੀ ਵਿੱਚ ਬੇਚੈਨੀ ਹੈ, ਜ਼ਿਆਦਾ ਫਿਕਰਮੰਦੀ ਇਸੇ ਕਰਕੇ ਹੈ ਕਿ ਜੋ ਮਿਲਿਆ। ਮੇਰਾ ਇੱਕ ਸ਼ੇਰ ਹੈ ਕਿ ਅੱਜ ਦਾ ਬੰਦਾ ਯੋਧਾ ਤਾਂ ਅਖਵਾਉਂਦਾ ਹੈ, ਪਰ ਆਪਣੇ ਘਰ ਵਿੱਚ ਕੁੰਡੀਆਂ ਲਾ ਲਾ ਸੌਂਦਾ ਹੈ। ਕਿੰਨੀਆਂ ਸੋਹਣੀਆਂ ਅੱਖਾਂ ਦਿੱਤੀਆਂ ਮਾਲਕ ਨੇ, ਇਹ ਫਿਰ ਵੀ ਕਾਹਤੋਂ ਕਾਲੀ ਐਨਕ ਲਾਉਂਦਾ ਹੈ। ਭਰਮ 'ਚ ਜੀਣਾ ਇਸ ਨੂੰ ਚੰਗਾ ਲੱਗਦਾ ਏ, ਜੇ ਸੁਣਨਾ ਪੈ ਜੇ ਸੱਚ ਤੇ ਕਿਉਂ ਘਬਰਾਉਂਦਾ ਏ। ਜੋ ਮਿਲਿਆ ਉਸ ਲਈ ਸ਼ੁਕਰਾਨਾ ਕਰਦਾ ਨਹੀਂ, ਜੋ ਨਹੀਂ ਮਿਲਿਆ ਉਸ ਲਈ ਦੁਹਾਈਆਂ ਪਾਉਂਦਾ ਏ। ਆਪਣਾ ਇੱਕ ਵੀ ਸੁਪਨਾ ਟੁੱਟ ਜਾਏ ਰੋਂਦਾ ਏ, ਪਰ ਖੁਦ ਚਿੜੀਆਂ ਦੇ ਰੋਜ਼ ਆਲ੍ਹਣੇ ਢਾਉਂਦਾ ਏ। ਸੋ ਜਦ ਵੀ ਮੈਂ ਇੱਧਰ ਨੂੰ ਆਉਂਦਾ, ਪ੍ਰਭ ਆਸਰਾ ਤੇ ਆਉਂਦਾ, ਤੇ ਮੈਂ ਸ਼ੁਕਰਗੁਜ਼ਾਰੀ ਕਰਦਾ ਆਉਂਦਾ। ਜਦੋਂ ਇੱਥੇ ਆਉਂਦਾ ਤੇ ਇੱਦਾਂ ਕਦੇ ਨਹੀਂ ਹੋਇਆ ਕਿ ਮੇਰੀਆਂ ਅੱਖਾਂ ਇੱਥੇ ਗਿੱਲੀਆਂ ਨਾ ਹੋਈਆਂ ਹੋਣ। ਤੇ ਜਦੋਂ ਵੀ ਆਉਂਦਾ ਇੱਕ ਨਵੀਂ ਐਨਰਜੀ ਨਾਲ, ਹੋਰ ਨਿਮਰ ਹੋ ਕੇ, ਮੇਰਾ ਖਿਆਲ ਹੈ ਕਿ ਹਰ ਰੋਜ਼ ਸਿੱਖਣ ਦਾ ਵਕਤ ਹੈ, ਹਰ ਪਲ ਸਿੱਖਦੇ ਰਹਿਣਾ ਚਾਹੀਦਾ ਹੈ। ਤੇ ਮੈਂ ਇੱਥੋਂ ਬਹੁਤ ਕੁਝ ਸਿੱਖ ਕੇ ਜਾਂਦਾ ਹਾਂ ਕਿ ਜ਼ਿੰਦਗੀ ਕਿਵੇਂ ਜੀਣੀ ਚਾਹੀਦੀ ਹੈ, ਕਦਮ ਕਿਵੇਂ ਰੱਖਣੇ ਚਾਹੀਦੇ ਨੇ। ਤੇ ਸੋ ਜਿਹੜੇ ਮੇਰੀ ਆਵਾਜ਼ ਨੂੰ ਸੁਣ ਰਹੇ ਨੇ, ਮੈਂ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਾਂਗਾ, ਪ੍ਰਭ ਆਸਰਾ ਜਾਂ ਪ੍ਰਭ ਆਸਰਾ ਵਰਗੀਆਂ ਉਹ ਸੰਸਥਾਵਾਂ ਜਿੱਥੇ ਵੀ ਤੁਸੀਂ ਜਾ ਸਕਦੇ ਹੋ ਜ਼ਰੂਰ ਜਾਇਓ। ਮੇਰਾ ਹੀ ਗਰੰਟੀ ਹੈ ਕਿ ਤੁਹਾਨੂੰ ਜ਼ਿੰਦਗੀ ਦੇ ਅਰਥ ਹੋਰ ਗਹਿਰੇ ਸਮਝ ਆਉਣਗੇ, ਜ਼ਿੰਦਗੀ ਹੋਰ ਸੋਹਣੀ ਹੋ ਜਾਏਗੀ, ਤੁਸੀਂ ਜ਼ਿੰਦਗੀ ਨੂੰ ਹੋਰ ਪਿਆਰ ਕਰੋਗੇ, ਆਪਣੇ ਆਪ ਨੂੰ ਹੋਰ ਪਿਆਰ ਕਰੋਗੇ, ਦੂਜਿਆਂ ਨੂੰ ਹੋਰ ਪਿਆਰ ਕਰੋਗੇ।
ਤੁਸੀਂ ਪ੍ਰਭ ਆਸਰਾ ਆਏ ਹੋ ਹਨਾ, ਇਹਨਾਂ ਦੇ ਪਰਿਵਾਰ ਨਾਲ ਜੁੜੇ ਕਿਵੇਂ ਤੇ ਕਿੱਦਾਂ ਲੋਹੜੀ ਮਨਾ ਕੇ ਕਿੱਦਾਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ। ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਕਈ ਵਾਰੀ ਅਸੀਂ ਆਪਦੇ ਪਰਿਵਾਰ ਨਾਲ, ਹਮੇਸ਼ਾ ਹਰੇਕ ਇਨਸਾਨ ਆਪਦੇ ਪਰਿਵਾਰ ਦੇ ਨਾਲ ਇੱਦਾਂ ਦੀਆਂ ਚੀਜ਼ਾਂ, ਇੱਦਾਂ ਦੇ ਜਿਹੜੇ ਤਿਉਹਾਰ ਹੁੰਦੇ ਆ ਸੈਲੀਬ੍ਰੇਟ ਕਰਦੇ ਆ, ਜਾਂ ਸਾਡੇ ਜਿੱਦਾਂ ਐਜ਼ ਆਰਟਿਸਟ ਸਾਨੂੰ ਇਵੈਂਟਸ ਕਰਨੇ ਪੈਂਦੇ ਆ, ਬਾਹਰ ਕਰਦੇ ਹਾਂ ਅਸੀਂ, ਹੈ ਨਾ। ਸੋ ਅੱਜ ਇੱਥੇ ਆ ਕੇ ਬਹੁਤ ਵਧੀਆ ਲੱਗਿਆ, ਇੱਦਾਂ ਲੱਗਦਾ ਕਿ ਪਰਿਵਾਰ ਹੈ ਲੇਕਿਨ ਪਰਿਵਾਰ ਵੱਡਾ ਹੋ ਗਿਆ। ਸੋ ਉੱਦਾਂ ਦੀਆਂ ਫੀਲਿੰਗ ਸੀਗੀਆਂ, ਬਹੁਤ ਸਕੂਨ ਮਿਲਿਆ, ਬਹੁਤ ਹੀ ਅੱਛਾ ਲੱਗਿਆ। ਅਤੇ ਮੈਂ ਸੈਕਿੰਡ ਟਾਈਮ ਪ੍ਰਭ ਆਸਰਾ ਦੇ ਵਿਹੜੇ ਆਈ ਹਾਂ ਅਤੇ ਮੈਂ ਜਦੋਂ ਪਹਿਲੀ ਵਾਰੀ ਆਈ ਸੀ ਮੈਂ ਉਦੋਂ ਹੀ ਸੋਚਿਆ ਸੀ ਔਰ ਰਜਿੰਦਰ ਕੌਰ ਦੀਦੀ ਦੇ ਨਾਲ ਮੈਂ ਉਦੋਂ ਹੀ ਮੈਂ ਪ੍ਰੋਮਿਸ ਕੀਤਾ ਸੀ ਉਹਨਾਂ ਦੇ ਨਾਲ ਕਿ ਦੀਦੀ ਅੱਜ ਤੋਂ ਮੈਂ ਵੀ ਇਸ ਵਿਹੜੇ ਦੀ ਇੱਕ ਕਹਿ ਲਓ ਕਿ ਮਤਲਬ
ਇਸ ਘਰ ਦੇ ਮੈਂਬਰ ਬਣੇ ਹੋਏ।
ਮੈਂ ਇਸ ਘਰ ਦੀ ਮੈਂ ਵੀ ਇੱਕ ਮੈਂਬਰ ਬਣ ਚੁੱਕੀ ਹਾਂ ਅਤੇ ਮੈਂ ਤੁਹਾਡੇ ਨਾਲ ਹਾਂ ਜਿੱਥੇ ਵੀ ਕਿਤੇ ਮੇਰੀ ਲੋੜ ਪੈਂਦੀ ਹੈ। ਲੋੜ ਕਿਸੇ ਨੂੰ ਕਿਸੇ ਦੀ ਨਹੀਂ ਹੁੰਦੀ ਹੈ, ਬਟ ਇਹ ਹੁੰਦਾ ਕਿ ਆਪਦਾ ਯੋਗਦਾਨ ਤੁਸੀਂ ਕਿੰਨਾ ਇੱਕ ਦੇ ਸਕਦੇ ਹੋ। ਸੋ ਮੈਂ ਸਾਰਿਆਂ ਨੂੰ ਕਹਿੰਦੀ ਹਾਂ ਕਿ ਸਾਰੇ ਜਣੇ ਇੱਦਾਂ ਦੀਆਂ ਸੰਸਥਾਵਾਂ ਜਿਹੜੀਆਂ ਵੀ ਹੁੰਦੀਆਂ ਨੇ, ਜਿੱਥੇ ਵੀ ਕਿਸੇ ਨੂੰ ਤੁਹਾਡੀ ਲੋੜ ਹੁੰਦੀ ਹੈ, ਤੁਸੀਂ ਵੱਧ ਚੜ੍ਹ ਕੇ ਹਿੱਸਾ ਲਓ ਇਹਨਾਂ ਸੰਸਥਾਵਾਂ ਦੇ ਵਿੱਚ, ਤੁਸੀਂ ਆਪਦਾ ਯੋਗਦਾਨ ਦਿਓ, ਤੁਹਾਨੂੰ ਖੁਦ ਨੂੰ ਅੱਛਾ ਲੱਗੇਗਾ।
ਮੰਨਤ ਜੀ, ਕਈ ਸਟੇਜਾਂ ਦੇ ਉੱਤੇ ਤੁਸੀਂ ਗਾਇਆ ਹੋਣਾ, ਅੱਜ ਕੀ ਵੱਖਰਾ ਲੱਗਿਆ ਜਦੋਂ ਲਾਵਾਰਿਸ, ਬੇਸਹਾਰਾ, ਮੰਦਬੁੱਧੀ ਬੱਚਿਆਂ ਪ੍ਰਾਣੀਆਂ ਅੱਗੇ ਤੁਸੀਂ ਗਾਇਆ, ਕੀ ਮਹਿਸੂਸ ਕੀਤਾ ਜੀ?
ਭਾਜੀ, ਉਹੀ ਮੈਂ ਕਹਿ ਰਹੀ ਹਾਂ ਕਿ ਹਰ ਜਗ੍ਹਾ ਅਸੀਂ ਪਰਫਾਰਮ ਕੀਤਾ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹੁਤ ਸਾਰੇ ਸ਼ੋਜ਼ ਕੀਤੇ ਆ, ਲੇਕਿਨ ਜੋ ਅੱਜ ਇੱਥੇ ਗਾ ਕੇ ਫੀਲ ਹੋਇਆ, ਇੱਦਾਂ ਲੱਗਿਆ ਕਿ ਆਪਦੀ ਫੈਮਿਲੀ ਦੇ ਵਿੱਚ ਗਾ ਰਹੀ ਹਾਂ, ਲੇਕਿਨ ਫੈਮਿਲੀ ਬਹੁਤ ਵੱਡੀ ਹੋ ਗਈ ਅੱਜ, ਇੱਦਾਂ ਦਾ ਫੀਲ ਹੋਇਆ।
ਪਰਿਵਾਰ 'ਚ ਕਿਸ ਤਰ੍ਹਾਂ ਲੋਹੜੀ ਮਨਾਉਂਦੇ ਹੋ ਨਾ, ਕੋਈ ਯਾਦ ਹੋਵੇ ਲੋਹੜੀ ਦੀ ਜਿਹੜੀ ਤੁਸੀਂ ਸਾਂਝੀ ਕਰਨਾ ਚਾਹੋ?
ਦੇਖੋ, ਮੈਂ ਬੇਸਿਕਲੀ ਪਹਾੜਾਂ ਨਾਲ ਤੇ ਉੱਧਰ ਸਾਡੇ ਲੋਹੜੀ ਜ਼ਿਆਦਾ ਸੈਲੀਬ੍ਰੇਟ ਮਤਲਬ ਬੜੀ ਅਲੱਗ ਤਰੀਕੇ ਨਾਲ ਕੀਤੀ ਜਾਂਦੀ ਹੈ, ਉੱਥੇ ਖਾਣੇ ਖੂਣੇ ਦਾ ਜ਼ਿਆਦਾ ਹੁੰਦਾ ਹੈ। ਤੇ ਪੰਜਾਬ ਵਿੱਚ ਜਦੋਂ ਮੈਂ ਆਈ ਸੀ ਤੇ ਪੰਜਾਬ ਦੇ ਵਿੱਚ ਜਦੋਂ ਪਿੰਡਾਂ 'ਚ ਰਹਿੰਦੇ ਸੀਗੇ ਤੇ ਉਦੋਂ ਸੀਗਾ ਕਿ ਲੋਹੜੀ ਮੰਗਣ ਜਾਂਦੇ ਹੁੰਦੇ ਆ, ਤੇ ਹੁਣ ਮੈਨੂੰ ਯਾਦ ਨਹੀਂ, ਮੈਨੂੰ ਬੁਲਾਇਆ ਨਾ ਕਿ ਕਿੱਦਾਂ ਮੰਗਦੇ ਆ, ਬਟ ਉਦੋਂ ਹੁੰਦਾ ਸੀ ਲੋਹੜੀ ਮੰਗਣ ਜਾਂਦੇ ਹੁੰਦੇ ਸੀ, ਬੜਾ ਸ਼ੌਂਕ ਹੁੰਦਾ ਸੀ। ਆਈ ਵਿਸ਼ ਮੈਂ ਹੁਣ ਵੀ ਜਾ ਸਕਾਂ ਤੇ ਬੜਾ ਫਨ ਹੁੰਦਾ ਸੀ ਉਸ ਚੀਜ਼ ਦੇ ਵਿੱਚ। ਤੇ ਉਹ ਚੀਜ਼ਾਂ, ਉਹ ਬਚਪਨ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ, ਛੋਟੀਆਂ ਛੋਟੀਆਂ ਖੁਸ਼ੀਆਂ, ਉਹ ਕਦੀ ਨਹੀਂ ਭੁੱਲਦੀਆਂ ਹੁੰਦੀਆਂ, ਸੋ ਉਹ ਹਮੇਸ਼ਾ ਯਾਦ ਰਹਿੰਦੀਆਂ।
ਜੀ, ਤੇ ਲੋਹੜੀ ਦੇ ਮੌਕੇ ਆਪਣੇ ਚਾਹਣ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਸਭ ਨੂੰ ਇਹ ਕਹਾਂਗੀ ਕਿ ਸਾਰੇ ਜਣੇ ਹਮੇਸ਼ਾ ਪੋਜ਼ਿਟਿਵ ਰਹੋ, ਪੋਜ਼ਿਟਿਵਿਟੀ ਫੈਲਾਓ, ਨੈਗੇਟਿਵਿਟੀ ਤੋਂ ਦੂਰ ਰਹੋ, ਲੜਾਈ ਝਗੜਿਆਂ ਤੋਂ ਦੂਰ ਰਹੋ ਤੇ ਅੱਛੇ ਇਨਸਾਨ ਬਣੋ। ਤੇ ਜਿੰਨਾ ਤੁਸੀਂ ਪੋਜ਼ਿਟਿਵ ਰਹਿ ਸਕਦੇ ਹੋ, ਦੂਸਰਿਆਂ ਦੇ ਨਾਲ ਪੋਜ਼ਿਟਿਵ ਰਹੋ, ਦੂਸਰੇ ਖੁਸ਼ ਤੇ ਤੁਸੀਂ ਖੁਸ਼।
ਮੰਨਤ ਜੀ, ਪਰਮਾਤਮਾ ਨੇ ਜਿੰਨੀ ਸੋਹਣੀ ਆਵਾਜ਼ ਤੁਹਾਨੂੰ ਬਖਸ਼ੀ ਹੈ, ਉਨੇ ਸੋਹਣੇ ਤੁਹਾਨੂੰ ਚਿਹਰਾ ਵੀ ਬਖਸ਼ਿਆ ਹੈ, ਤੇ ਹੁਣ ਉਸ ਨੂੰ ਲੈ ਕੇ ਫਿਲਮਾਂ ਦੇ ਵਿੱਚ ਵੀ ਕਿਸੇ ਦੇ ਵਿੱਚ ਤੁਸੀਂ ਆ ਰਹੇ ਹੋ, ਕਿਸੇ ਵੱਡੇ ਪ੍ਰੋਜੈਕਟ ਨਾਲ ਜੁੜੇ ਹੋ?
ਮਧਾਨੀਆਂ ਫਿਲਮ ਕਰ ਰਹੇ ਹਾਂ, ਸ਼ੂਟਿੰਗ ਚੱਲ ਰਹੀ ਹੈ ਉਹਦੀ, ਅੱਧੀ ਸ਼ੂਟ ਹੋ ਚੁੱਕੀ ਹੈ, ਅੱਧੀ ਸ਼ੂਟ ਹੋਣੀ ਹੈ। ਨੀਰੂ ਬਾਜਵਾ ਮੈਮ ਹੈਗੇ ਆ ਉਹਦੇ ਵਿੱਚ ਤੇ ਉਹਨਾਂ ਦੇ ਨਾਲ ਤੇ ਮੇਰਾ ਵੀ ਇੱਕ ਅੱਛਾ ਕਰੈਕਟਰ ਹੈਗਾ ਫਿਲਮ ਦੇ ਵਿੱਚ।
ਬੋਲ ਸੁਣਾ ਦਿਓ ਬਸ ਕਿਸੇ ਵੀ ਗਾਣੇ ਦੇ।
ਸੋ ਹੋਰ ਵੀ ਕਈ ਸਾਰੀਆਂ ਮੂਵੀਜ਼ ਨੇ ਜਿਹੜੀਆਂ ਪਲਾਨ ਹੈਗੀਆਂ ਨੇ ਤੇ ਡੈਫੀਨੇਟਲੀ।
ਜਾਂਦੇ ਜਾਂਦੇ ਇੱਕੋ ਜਿਹੇ ਸੁਣਾ ਦੋਗੇ ਸਾਨੂੰ?
ਕਿਹੜਾ?
ਇੱਕੋ ਜਿਹੇ।
ਨਹੀਂ ਸੁਣਾਇਆ ਜਾਣਾ।
ਤੁਸੀਂ ਦੋ ਬੋਲ ਕੋਈ ਵੀ ਗਾ ਦਿਓ, ਲੌਂਗ ਲਾਚੀ ਗਾ।
ਇਹਦੇ ਵਿੱਚ ਨਹੀਂ ਗਾਇਆ ਜਾਣਾ ਭਾਜੀ, ਉਹ ਮਿਕਸ ਮੈਚ ਹੋ ਰਿਹਾ।
ਬਹੁਤ ਬਹੁਤ ਸ਼ੁਕਰੀਆ, thank you.
ਹੋ ਗਿਆ, ਹੋ ਗਿਆ, ਹੋ ਗਿਆ, ਬੰਦ।
ਬਾਜਵਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਨੇਕ ਉਪਰਾਲੇ ਦੇ ਉੱਪਰ, ਐਡੇ ਵੱਡੇ ਖੁਸ਼ੀਆਂ ਦੇ ਤਿਉਹਾਰ ਨੂੰ ਜਿਸ ਤਰੀਕੇ ਦੇ ਨਾਲ ਪ੍ਰਭ ਆਸਰਾ ਦੇ ਪਰਿਵਾਰ ਦੇ ਵਿੱਚ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਵਸਦੀਆਂ ਸੰਗਤਾਂ ਨੂੰ ਪ੍ਰਭ ਆਸਰਾ ਪਰਿਵਾਰ ਵੱਲੋਂ ਤੇ ਬਾਬਾ ਗਾਜੀ ਦਾਸ ਕਲੱਬ ਵੱਲੋਂ ਲੱਖ ਲੱਖ ਵਧਾਈ। ਅੱਜ ਅਸੀਂ ਇਸ ਟਾਈਮ ਮੌਜੂਦ ਹੈਗੇ ਪ੍ਰਭ ਆਸਰਾ ਕੁਰਾਲੀ, ਜ਼ਿਲ੍ਹਾ ਮੋਹਾਲੀ, ਪੰਜਾਬ। ਅੱਜ ਹਰ ਸਾਲ ਦੀ ਤਰ੍ਹਾਂ ਇੱਥੇ ਅੱਜ ਲੋਹੜੀ ਦਾ ਜਿਹੜਾ ਨਿਆਸਰੇ ਪ੍ਰਾਣੀ ਰਹਿੰਦੇ ਨੇ 500 600 ਦੇ ਕਰੀਬ, ਜਿਨ੍ਹਾਂ ਵਿੱਚ 200-300 ਦੇ ਕਰੀਬ ਬੱਚੇ ਤੇ ਬਾਕੀ ਬਜ਼ੁਰਗ ਤੇ ਸਾਡੀਆਂ ਭੈਣਾਂ ਇੱਥੇ ਰਹਿੰਦੀਆਂ ਨੇ। ਦੇਖੋ, ਖੁਸ਼ੀਆਂ ਹਰ ਕੋਈ ਪਰਿਵਾਰ ਆਪਣੇ ਬੱਚਿਆਂ ਦੀ, ਆਪਣੇ ਬੱਚਿਆਂ ਦੇ ਵਿਆਹਾਂ ਦੀ, ਮੁੰਡਿਆਂ ਦੇ, ਕੁੜੀਆਂ ਦੇ, ਹਰ ਕੋਈ ਲੋਹੜੀ ਮਨਾਉਂਦਾ, ਮਨਾਉਣੀ ਵੀ ਬਣਦੀ ਹੈ। ਲੇਕਿਨ ਸਾਡੇ ਸਮਾਜ ਦਾ ਇੱਕ ਫਰਜ਼ ਹੈ, ਜਿਹੜੇ ਸਾਡੇ ਸਮਾਜ ਨੇ ਬੇਸਹਾਰੇ ਪ੍ਰਾਣੀ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸਾਡੇ ਸਮਾਜ ਦਾ ਫਰਜ਼ ਬਣਦਾ ਵੀ ਅਸੀਂ ਉਹਨਾਂ ਦੇ ਨਾਲ ਵੀ ਖੁਸ਼ੀਆਂ ਸਾਂਝੀਆਂ ਕਰੀਏ। ਸੋ ਇਹ ਸਾਡੇ ਕਲੱਬ ਦਾ ਹਰ ਸਾਲ, ਬਾਬਾ ਗਾਜੀ ਦਾਸ ਕਲੱਬ ਦਾ ਹਰ ਸਾਲ ਇਹ ਉਪਰਾਲਾ ਹੁੰਦਾ ਹੈ ਵੀ 600 ਤੋਂ ਕਰੀਬ ਪ੍ਰਾਣੀ ਜਿਹੜਾ ਹੈਗਾ, ਆਪਾਂ ਇਹਨਾਂ ਦੇ ਕੁਝ ਨਾ ਕੁਝ ਕਿਸੇ ਤਰੀਕੇ ਨਾਲ ਇਹਨਾਂ ਦੀ ਖੁਸ਼ੀ ਦੇ ਵਿੱਚ ਆਪਾਂ ਸਾਂਝ ਪਾਈਏ।
ਸੋ ਅੱਜ ਬਹੁਤ ਪੰਜਾਬੀ ਜਗਤ ਦੀਆਂ ਵੱਡੇ ਵੱਡੇ ਨਾਮਵਰ ਕਲਾਕਾਰ, ਵੱਡੀਆਂ ਵੱਡੀਆਂ ਸ਼ਖਸੀਅਤਾਂ, ਪ੍ਰਸ਼ਾਸਨ, ਇਲਾਕੇ ਦੇ ਪਤਵੰਤੇ ਸੱਜਣਾਂ ਨੇ ਰਲ ਮਿਲ ਕੇ ਸਾਰਿਆਂ ਨੇ 2 ਵਜੇ ਤੋਂ ਲਗਾਤਾਰ ਇਸ ਟਾਈਮ ਲਗਭਗ 7 ਵੱਜ ਗਏ ਨੇ, ਵੱਡੀ ਗਿਣਤੀ ਦੇ ਵਿੱਚ ਪਹੁੰਚ ਕਰਕੇ ਜਦ ਇਹਨਾਂ ਪਰਿਵਾਰਾਂ ਦੇ ਨਾਲ, ਨਿਆਸਰਾ ਜੋ ਸਰਬ ਸਾਂਝਾ ਪਰਿਵਾਰ ਹੈ, ਉਹਨਾਂ ਦੇ ਨਾਲ ਜੋ ਲੋਹੜੀ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਨੇ।
ਸਰਦਾਰ ਸਾਹਿਬ, ਜਿੱਥੇ ਇਹ ਪ੍ਰਭ ਆਸਰਾ ਪਰਿਵਾਰ ਦੇ ਵੱਲੋਂ ਬਹੁਤ ਸਾਰੇ ਨਿਆਸਰਿਆਂ ਨੂੰ ਸਾਂਭਿਆ ਜਾਂਦਾ ਹੈ, ਇੱਥੋਂ ਇੱਦਾਂ ਦੇ ਸੁਰਖ ਸੁਨੇਹੇ ਬਹੁਤ ਦੂਰ ਤੱਕ ਜਾਂਦੇ ਨੇ, ਦੇਸ਼ਾਂ ਵਿਦੇਸ਼ਾਂ ਤੱਕ ਜਾਂਦੇ ਨੇ। ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਪਰਿਵਾਰ ਦਾ ਹਿੱਸਾ ਤਾਂ ਲਗਾਤਾਰ ਵੱਧ ਰਹੇ ਨੇ, ਇਸ ਪਰਿਵਾਰ ਦੀ ਗਿਣਤੀ ਵੱਧ ਰਹੀ ਹੈ, ਪਰ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਦੇਖੋ, ਅਸੀਂ ਦੇਖਦੇ ਹਰ ਸਾਲ ਮੇਰਾ ਆਮ ਵੀ ਆਉਣਾ ਜਾਣਾ ਰਹਿੰਦਾ ਹੈ, ਵੀ ਦੇਖਿਆ ਵੀ ਜਿਹੜੇ ਪ੍ਰਾਣੀ ਨੇ ਦਿਨ ਪਰ ਦਿਨ ਇੱਥੇ ਵੱਧਦੇ ਜਾ ਰਹੇ ਨੇ। ਜਿੱਦਾਂ ਅੱਜ ਵੀ ਹੁਣ ਇੱਥੇ ਪ੍ਰੋਗਰਾਮ ਚੱਲਦਾ ਸੀਗਾ, ਪ੍ਰਸ਼ਾਸਨ ਵੱਲੋਂ 2-3 ਬੰਦਿਆਂ ਦੀ ਇੱਥੇ ਐਡਮਿਸ਼ਨ ਕਰਾਈ ਗਈ ਹੈ, ਠੀਕ ਹੈ ਜੀ।
ਕਰਵਾਈ ਗਈ, ਬਿਲਕੁਲ।
ਤੇ ਨਾਲ ਬੱਚੀਆਂ ਛੋਟੀਆਂ ਛੋਟੀਆਂ 2-2 3-3 ਘੰਟੇ ਲਿਆ ਕੇ ਪੰਘੂੜੇ 'ਚ ਇੱਥੇ ਪਾਈਆਂ ਜਾਂਦੀਆਂ ਨੇ। ਲੇਕਿਨ ਸਮਾਜ ਨੂੰ ਇਹ ਅੱਜ ਸਮਝਣ ਦੀ ਲੋੜ ਹੈ ਵੀ ਜਿਹੜਾ ਇਹ ਸਾਡਾ ਸਮਾਜ ਦਾ ਦਰਦ ਹੈ, ਘਟਣ ਦੀ ਬਜਾਏ ਵੱਧਦਾ ਜਾ ਰਿਹਾ। ਜਿਹੜੀਆਂ ਸਮਾਜਿਕ ਸੰਸਥਾਵਾਂ ਨੇ, ਗ੍ਰਾਮ ਪੰਚਾਇਤਾਂ ਨੇ, ਸਾਡੀਆਂ ਧਾਰਮਿਕ ਸੰਸਥਾਵਾਂ ਨੇ, ਸਾਰਿਆਂ ਨੂੰ ਸਾਨੂੰ ਮਿਲ ਕੇ ਹੰਭਲਾ ਮਾਰਨਾ ਚਾਹੀਦਾ, ਜਿਹੜੇ ਸਾਡੇ ਸਮਾਜ ਨੂੰ ਸੁਧਾਰ ਦੀ ਵੱਡੀ ਲੋੜ ਹੈ।
ਜੀ।
ਐਡਾਂ ਦੀਆਂ ਜਿਹੜੀਆਂ ਸੰਸਥਾਵਾਂ ਨੇ, ਇਹਨਾਂ ਦੀ ਅੱਜ ਸਾਡੇ ਸਮਾਜ ਨੂੰ ਬਹੁਤ ਵੱਡੀ ਲੋੜ ਹੈ। ਜੋ ਕਿ ਜਿਹੜੀਆਂ ਸਾਡੀਆਂ ਸਰਕਾਰਾਂ, ਸ਼੍ਰੋਮਣੀ ਕਮੇਟੀਆਂ ਜੋ ਨਹੀਂ ਕਰ ਸਕੀਆਂ, ਉਹ ਜਿਹੜੀਆਂ ਐਦਾਂ ਦੀਆਂ ਸੰਸਥਾਵਾਂ ਕਰ ਰਹੀਆਂ ਨੇ। ਸਾਨੂੰ ਹੋਰ ਤਕੜੇ ਹੋ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ, ਸਹਿਯੋਗ ਦੇਣਾ ਚਾਹੀਦਾ। ਜਿਹੜੇ ਪ੍ਰਾਣੀ, ਜਿਹੜੇ ਸਮਾਜ ਦੇ ਨਕਾਰੇ ਪ੍ਰਾਣੀ ਨੇ, ਜਿਨ੍ਹਾਂ ਨੂੰ ਇੱਥੇ ਢੋਈ ਮਿਲਦੀ ਹੈ, ਇਹਨਾਂ ਨੂੰ ਮੋਢੇ ਨਾਲ ਮੋਢਾ ਜੋੜ ਕੇ ਸਾਨੂੰ ਸਹਿਯੋਗ ਦੇਣਾ ਸਾਡਾ ਫਰਜ਼ ਹੈ।
ਬਹੁਤ ਵੱਡਾ ਉਪਰਾਲਾ ਲਗਾਤਾਰ ਜਿਹੜਾ ਇਹ ਕੀਤਾ ਜਾ ਰਿਹਾ, ਇਸ ਦੇ ਵਿੱਚ ਇਹ ਖੁਸ਼ੀਆਂ ਦੇ ਖੇੜੇ ਜਿਹੜੇ ਉਹ ਵੀ ਮਨਾਏ ਜਾਂਦੇ ਨੇ, ਪਰ ਅੱਜ ਬੱਚਿਆਂ ਦੇ ਚਿਹਰੇ ਵੱਲ ਵੇਖ ਕੇ ਤੁਹਾਨੂੰ ਕਿਵੇਂ ਦਾ ਸਕੂਨ ਮਿਲਿਆ, ਮਨ ਦੇ ਵਿੱਚ ਵਲਵਲੇ ਕੀ ਸੀ?
ਸਾਨੂੰ ਮੈਂ ਆਤਮਿਕ ਤੌਰ ਤੇ ਰੋਜ਼ ਕਿਤੇ ਨਾ ਕਿਤੇ ਸਮਾਜ ਦੇ ਖੇਤਰ ਦੇ ਵਿੱਚ, ਖੇਡਾਂ ਦੇ ਖੇਤਰ ਦੇ ਵਿੱਚ, ਵੱਡੇ ਵੱਡੇ ਕਾਰਜਾਂ ਡੇਲੀ ਜਾਣ ਨੂੰ, ਲੇਕਿਨ ਜਿਹੜੇ ਅੱਜ 400-500 ਪ੍ਰਾਣੀ ਦੇ ਦਿਲ ਦੇ ਵਿੱਚ ਖੁਸ਼ੀ ਦੇਖੀ ਹੈ, ਜਿੱਥੇ ਕੋਈ ਭਰਾ ਅਸਲ ਪ੍ਰਾਣੀ ਕੁਰਸੀ ਤੇ ਬੈਠਾ, ਉੱਥੇ ਬੈਠੇ ਝੂਮ ਰਿਹਾ ਸੀਗਾ, ਉਹ ਸਾਨੂੰ ਅੱਜ ਬਹੁਤ ਖੁਸ਼ੀ ਹੋਈ ਹੈ ਵੀ ਇੰਨੇ ਜਿਹੜੇ ਬੱਚਿਆਂ ਨੂੰ ਇਹ ਅਜੇ ਖੁਸ਼ੀ, ਆਜ਼ਾਦੀ ਨਹੀਂ ਤਾਂ ਉਹਨਾਂ ਨੂੰ ਕੋਈ ਬੁਲਾਉਣ ਵਾਲਾ, ਕੋਈ ਮਿਲਣ ਵਾਲਾ, ਦੇਖੋ ਉਹਨਾਂ ਨੇ ਠੰਡ ਹੋਣ ਦੇ ਬਾਵਜੂਦ ਵੀ ਇੱਥੇ ਬੈਠ ਕੇ ਅੱਜ ਪੂਰੇ ਜਿਹੜੇ ਪ੍ਰੋਗਰਾਮ ਦਾ ਲੋਹੜੀ ਦਾ ਆਨੰਦ ਮਾਣਿਆ। ਫਿਰ ਲੋਹੜੀ ਬਾਲੀ ਹੈ ਤੇ ਨੱਚ ਟੱਪ ਕੇ ਜਿਹੜਾ ਇਹ ਤਿਉਹਾਰ ਦੀ ਅੱਜ ਲੋਹੜੀ ਦਾ ਇੱਥੇ ਅੱਜ ਮਨਾਇਆ ਗਿਆ ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਉਹਨਾਂ ਨੂੰ ਵਧਾਈ ਦਿੱਤੀ ਹੈ, ਉਹਨਾਂ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ ਨੇ, ਮਨ ਨੂੰ ਸਕੂਨ ਮਿਲਿਆ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।
ਧੰਨਵਾਦ।
ਸ਼ਮਸ਼ੇਰ ਜੀ, ਅੱਜ ਲੋਹੜੀ ਦਾ ਤਿਉਹਾਰ ਜਿਹੜਾ ਪ੍ਰਭ ਆਸਰਾ ਪਰਿਵਾਰ ਦੇ ਵੱਲੋਂ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ,
ਮਨ ਦੇ ਵਿੱਚ ਕੀ ਵਲਵਲੇ ਨੇ ਹੁਣ?
ਬਲਬਲੇ ਇੱਦਾਂ ਵੀ ਜਿਸ ਤਰ੍ਹਾਂ ਪਰਿਵਾਰ ਦੇ ਨਾਲ ਜੇ ਆਪਣੇ ਨਾਲ ਮਨਾਉਣਾ ਚਾਹੀਦਾ ਏ ਅਤੇ ਉਹਨਾਂ ਦੇ ਚਿਹਰੇ 'ਤੇ ਰੌਣਕਾਂ ਆਉਣੀਆਂ ਚਾਹੀਦੀਆਂ ਏ, ਅਤੇ ਉਹਨਾਂ ਨੂੰ ਇਹ ਬਹੁਤ ਜ਼ਰੂਰੀ ਹੈ ਇਸ ਗੱਲ ਦਾ ਅਹਿਸਾਸ ਕਿ ਸਾਨੂੰ ਪਿਆਰ ਕਰਨ ਵਾਲੇ ਹੈ ਨਾ ਵੀ ਉਹ ਬਹੁਤ ਹੈ। ਉਹ ਅਹਿਸਾਸ ਕਿ ਨਹੀਂ ਅਸੀਂ ਬੇਗਾਨੇ ਨਹੀਂ ਹੈਗੇ, ਅਸੀਂ ਇਕੱਲੇ ਨਹੀਂ ਹੈਗੇ। ਅਤੇ ਬਹੁਤ ਤਰ੍ਹਾਂ ਦੇ ਇੱਥੇ ਪੜ੍ਹਨ ਵਾਲੇ ਜਿਹੜੇ ਮਾਸਟਰ ਡਿਗਰੀਆਂ ਵਾਲੇ ਵੀ ਇੱਥੇ ਹੈਗੇ ਆ, ਅਲੱਗ ਅਲੱਗ ਜਿਹੜੇ ਸਟੂਡੈਂਟ ਵੀ ਹੈਗੇ ਆ, ਉਹ ਅਹਿਸਾਸ ਕਰਦਾ ਉਹਨਾਂ ਵੀ ਨਹੀਂ ਨਹੀਂ, ਖੂਨ ਦੇ ਰਿਸ਼ਤੇ ਰਿਸ਼ਤੇ ਨਹੀਂ ਹੁੰਦੇ ਵੀ ਲੈ ਤਾਂ ਵਿਸ਼ਵਾਸਾਂ ਦੇ ਅਤੇ ਪਿਆਰ ਦੇ ਰਿਸ਼ਤੇ ਜਿਹੜੇ ਹੁੰਦੇ ਆ ਨਾ, ਇਹ ਤਾਂ ਕਮਾਲ ਕਰ ਦਿੰਦੇ ਆ।
ਹਾਂ ਹਾਂ
ਤੇ ਇਹ ਪਿਆਰ ਹੀ ਸੀ ਜਿਹਨੇ ਸਰਬੰਸ ਲਵਾ ਦਿੱਤਾ, ਇਹ ਪਿਆਰ ਹੀ ਸੀ ਜਿਹਨੇ ਕਢਵਾ ਦਿੱਤਾ ਕਿ ਹਿੰਦੁਸਤਾਨ ਡਰਾਇਆ, ਜਿਹਨੇ ਬਾਬਰ ਦੀਆਂ ਜੇਲ੍ਹਾਂ 'ਚ ਵੀ ਸੱਚ ਗਵਾ ਦਿੱਤਾ। ਇਹ ਪਿਆਰ ਸੀ। ਤੇ ਜਿਵੇਂ ਜਿਵੇਂ ਉਹ ਪਿਆਰ ਸਾਡੇ ਅੰਦਰ ਆਉਂਦਾ ਹੈ, ਸਿਰਜਣਹਾਰ ਦਾ ਪਿਆਰ, ਇਸ਼ਕ ਜਿਹੜਾ, ਤੇ ਉਹ ਫਿਰ ਉਹਦੀ ਕਾਇਨਾਤ ਦੇ ਵਿੱਚ, ਕ੍ਰੀਏਸ਼ਨ ਦੇ ਇਸ਼ਕ ਦੇ ਵਿੱਚ ਉੱਦਾਂ ਹੀ ਬਦਲਦਾ ਏ। ਤੇ ਉਹਦਾ ਅੱਜ ਜਿਹੜੇ ਅੱਜ ਸ਼ਖਸ ਨਹੀਂ ਸ਼ਖਸੀਅਤਾਂ ਹੀ ਆਈਆਂ ਸੀ, ਬੜੇ ਧੀਰਜ ਨਾਲ ਇੱਦਾਂ ਬੈਠੇ ਸੀ। ਮੈਨੂੰ ਲੱਗਦਾ ਪਰਿਵਾਰਾਂ 'ਚ ਵੀ ਮੈਨੂੰ ਲੱਗਦਾ ਬਹੁਤ ਘੱਟ ਹੈ ਕਿ ਪਰਿਵਾਰਾਂ 'ਚ ਇੱਦਾਂ ਬੈਠਣ ਦਾ ਉਹਨਾਂ ਨੂੰ ਨਸੀਬ ਕਦੇ ਪੈਦਾ ਮਤਲਬ ਮਿਲਦਾ ਹੋਵੇ, ਕਿਉਂਕਿ ਅਸੀਂ ਆਮ ਤੌਰ 'ਤੇ ਸਾਡੇ ਨਾਲ ਨਾ ਬਹੁਤ ਸਾਰੇ ਸੱਜਣ ਇੱਥੇ ਆਉਂਦੇ ਆ ਤੇ ਜਿਹੜੇ ਕਿ ਇਹ ਗੱਲ ਸ਼ੇਅਰ ਕਰਦੇ ਆ ਕਿ ਬੱਚਾ ਆਉਂਦਾ ਤਾਂ ਹੈਗਾ, ਆਉਂਦਾ ਹੀ ਫਿਰ ਡੱਬੀ 'ਤੇ ਜਿਹੜਾ ਮੋਬਾਈਲ 'ਤੇ ਲੱਗ ਜਾਂਦਾ, ਤੇ ਉਹ ਨਾ ਤਾਂ ਜੀਵਨ ਸਾਥੀ ਨਾਲ ਚੰਗੀ ਤਰ੍ਹਾਂ ਆਪਣੀਆਂ ਫੀਲਿੰਗ ਸ਼ੇਅਰ ਕਰ ਪਾਉਂਦਾ, ਨਾ ਮਾਂ ਬਾਪ ਨਾਲ ਕਰ ਪਾਉਂਦਾ, ਤੇ ਨਾ ਹੀ ਉਹ ਬੱਚੇ ਨਾਲ ਕਰ ਪਾਉਂਦਾ, ਨਾ ਬੱਚਾ ਮਾਂ ਬਾਪ ਨਾਲ ਕਰ ਪਾਉਂਦਾ। ਪਰ ਇੱਥੇ ਮੈਨੂੰ ਲੱਗਦਾ ਮੋਬਾਈਲ ਕਿਸੇ ਨੂੰ ਚੇਤਾ ਹੀ ਨਹੀਂ ਆਇਆ ਵੀ ਮੋਬਾਈਲ ਵੀ ਕੋਈ ਚੀਜ਼ ਹੁੰਦੀ ਹੈ।
ਬਿਲਕੁਲ। ਹੂੰ
ਤੇ ਮੈਨੂੰ ਲੱਗਦਾ ਵੀ ਬੱਚਿਆਂ ਨੂੰ ਜੋ ਚਾਹੀਦਾ ਹੈ, ਸਾਡੇ ਬਜ਼ੁਰਗਾਂ ਨੂੰ ਜੋ ਲੋੜਵੰਦਾਂ ਨੂੰ ਚਾਹੀਦਾ ਹੈ, ਤੇ ਉਹ ਉਹਨਾਂ ਨੂੰ ਸਿਹਤ ਨੂੰ, ਉਹਨਾਂ ਦੀ ਮਾਨਸਿਕ ਸਿਹਤ ਨੂੰ, ਸਰੀਰਕ ਸਿਹਤ ਨੂੰ, ਮਾਨਸਿਕ ਸਿਹਤ ਕੀ ਹੈ, ਫੀਲਿੰਗ, ਅੱਛੀ ਸੋਚ।
ਹੂੰ ਹੂੰ
ਅੱਜ ਉਹਨਾਂ ਨੂੰ ਅੱਛਾ ਲੱਗਿਆ ਸਾਰਾ ਕੁਛ। ਤੁਸੀਂ ਐਡੀ ਦੂਰੋਂ ਚੱਲ ਕੇ ਆਏ ਆ, ਤੁਹਾਡਾ ਸਮੁੱਚੀ ਤੁਹਾਨੂੰ, ਤੁਹਾਡੀ ਟੀਮ ਨੂੰ, ਤੁਹਾਡੀ ਮੈਨੇਜਮੈਂਟ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਨੂੰ ਹੀ ਅੱਜ ਡਿਸਟ੍ਰਿਕਟ ਲੈਵਲ 'ਤੇ ਤਹਿਸੀਲ ਦੇ ਐਡਮਿਨਿਸਟ੍ਰੇਟਰ ਸਾਡੇ SDM ਸਾਹਿਬ ਤੇ ਪੰਜਾਬ ਦੇ ਜਿਹੜੇ ਹੈਗੇ ਸਾਡੇ ਟਰਾਂਸਪੋਰਟ ਦੇ ਜਿਹੜੇ ਕਮਿਸ਼ਨਰ ਹੈਗੇ ਆ, ਤੇ ਮਤਲਬ ਭਿਉਰਾ ਸਾਹਿਬ ਹੋਣੀ, ਅਲੱਗ-ਅਲੱਗ ਬਲ ਸਾਹਿਬ ਹੋਣੀ ਕਿ ਵੀਰ ਸਾਹਿਬ ਹੋਣੀ, ਅਲੱਗ-ਅਲੱਗ ਜਿਹੜੇ ਵੀ ਕਿਸਾਨ ਜਥੇਬੰਦੀਆਂ ਦੇ, ਸਮਾਜ ਦੇ, ਮਤਲਬ ਕੀ ਕੀ ਕਿਹਦਾ ਕਿਹਦਾ ਨਾਂ ਲਈਏ ਵੀ ਸਾਰੇ ਹੀ ਚੱਲ ਕੇ ਇੱਥੇ ਸਾਡੇ ਕਮੇਟੀ ਦੇ ਵੀ ਪ੍ਰਧਾਨ ਸਾਹਿਬ ਕੀ ਅਲੱਗ-ਅਲੱਗ ਸੋਸ਼ਲ ਵਰਕਰ, ਸਾਡੀ ਟੀਮ, ਇਹਨਾਂ ਨੇ ਬੱਚਿਆਂ ਨੂੰ ਇਹ ਅਹਿਸਾਸ ਕਰਾਤਾ ਪਰਿਵਾਰ ਨੂੰ ਕਿ ਵੀ ਤੁਸੀਂ ਇਕੱਲੇ ਨਹੀਂ ਹੈਗੇ।
ਹੂੰ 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 ਜਿੱਥੇ ਇਹਨਾਂ ਨੇ ਅਹਿਸਾਸ ਕਰਵਾਇਆ ਕਿ ਤੁਸੀਂ ਇਕੱਲੇ ਨਹੀਂ ਹੈ, ਪਰ ਉਹਨਾਂ ਦੀਆਂ ਅੱਖਾਂ ਦੇ ਵਿੱਚ ਵੀ ਨਮੀ ਕਿਤੇ ਨਾ ਕਿਤੇ ਅਸੀਂ ਵੀ ਵੇਖੀ ਤੇ ਬਹੁਤ ਸਾਰੇ ਬੱਚਿਆਂ ਨੇ ਵੀ ਮਹਿਸੂਸ ਕੀਤਾ ਕਿ ਉਹ ਨਮ ਅੱਖਾਂ ਦੇ ਨਾਲ ਉਹ ਵੇਖ ਰਹੇ ਸੀ, ਹਾਲਾਂਕਿ ਉਹ ਖੁਸ਼ੀ ਦੇ ਹੰਝੂ ਸੀ।
ਹਾਂ ਹਾਂ,
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਤਰੀਕੇ ਦੇ ਨਾਲ ਲਗਾਅ ਮਨ ਦੇ ਵਿੱਚ ਇਸ ਤਰੀਕੇ ਦਾ ਵਰਤਾਂਤ ਹੁਣ ਸਿਰਜਿਆ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਉਹ ਸਕੂਨ ਮਹਿਸੂਸ ਕਰਦੇ ਨੇ ਇੱਥੇ ਆ ਕੇ, ਤੇ ਤੁਹਾਡੇ ਚਿਹਰੇ ਦੇ ਉੱਪਰ ਸਬਰ ਜਿਹੜਾ ਉਹਦੀ ਵੀ ਗੱਲ ਬਹੁਤ ਸਾਰੇ ਲੋਕਾਂ ਨੇ ਕੀਤੀ, ਅਦਾਕਾਰ ਹੋਣ, ਕੋਈ ਫਿਲਮ ਐਕਟਰ ਹੋਵੇ ਜਾਂ ਫਿਰ ਹੋਰ ਜਿਹੜੇ ਬਸ਼ਿੰਦੇ ਇੱਥੇ ਆਏ ਨੇ, ਉਹ ਕਹਿੰਦੇ ਕਿ ਸ਼ਮਸ਼ੇਰ ਜੀ ਦੇ ਚਿਹਰੇ ਦੇ ਉੱਪਰ ਜਿਹੜਾ ਸਕੂਨ ਹੈ, ਸਬਰ ਹੈ, ਉਹ ਇਹਨਾਂ ਬੱਚਿਆਂ ਦੇ ਮਨ ਦੇ ਵਿੱਚੋਂ ਨਿਕਲੀਆਂ ਹੋਈਆਂ ਦੁਆਵਾਂ ਦਾ ਅਸਰ ਹੈ।
ਨਹੀਂ ਉਹ ਤੇ ਫਿਰ ਇਹਦਾ ਤਾਂ ਕੋਈ ਸਬਸਟੀਟਿਊਟ ਹੁੰਦਾ ਹੀ ਨਹੀਂ।
ਹੂੰ
ਜਿਹੜੀਆਂ ਜਿੱਥੇ ਦਾਰੂ ਜਿਹੜੀ ਹੈ ਦਵਾ ਹੋਵੇ ਨਾ ਜਿੱਥੇ, ਤੇ ਦਵਾਵਾਂ ਤਾਂ ਅਸੀਸਾਂ, ਦਵਾਵਾਂ, ਇਹ ਚੀਜ਼ਾਂ ਦਾ ਤਾਂ ਕੋਈ ਸਬਸਟੀਟਿਊਟ ਨਹੀਂ ਹੈਗਾ।
ਹੂੰ ਹੂੰ
ਇਹ ਤਾਂ ਵਰਲਡ ਦੀ ਹਿਸਟਰੀ ਕਹਿੰਦੀ ਹੈਗੀ ਹੈ। ਮਤਲਬ ਜੇਕਰ ਅਸੀਂ ਕਿਸੇ ਦੇ ਦਿਲ ਤੋਂ, ਜੇਕਰ ਅਸੀਂ ਉਹਦੇ ਨਾਲ ਇਨਸਾਨੀਅਤ ਦੇ ਆਧਾਰ 'ਤੇ ਡੀਲ ਨਹੀਂ ਕੀਤਾ, ਜੋ ਉਹਦੇ ਦਿਲ ਦੇ ਵਿੱਚੋਂ ਨਿਕਲਦਾ ਹੈ ਨਾ, ਉਹ ਜੇ ਗੋਲੀ ਤੋਂ ਬੰਦਾ ਬਚ ਜੂਗਾ ਪਰ ਉਹ ਤੋਂ ਨਹੀਂ ਬਚਦਾ ਫਿਰ।
ਹੂੰ ਹੂੰ
ਤੇ ਜਿਹੜੀਆਂ ਅਸੀਸਾਂ ਨਿਕਲਣਗੀਆਂ ਨਾ, ਉਹਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਤੇ ਉਸ ਨੂੰ ਉਹ ਜੀਏਗਾ ਵੀ ਬੜੀ ਸੈਟਿਸਫੈਕਸ਼ਨ ਦੇ ਨਾਲ ਤੇ ਮਰੇਗਾ ਵੀ ਸੈਟਿਸਫੈਕਸ਼ਨ ਦੇ ਨਾਲ। ਉਹਦਾ ਅਖੀਰਲੇ ਡਾਇਲੌਗ ਇਦਾਂ ਦੇ ਨਹੀਂ ਹੋਣਗੇ ਵੀ ਮੈਂ ਕੁਝ ਕਰਨਾ ਚਾਹੁੰਦਾ ਸੀ, ਹੁਣ ਸਮਾਂ ਨਹੀਂ ਰਿਹਾ। ਬੜੇ ਦੁਖਦਾਈ ਸ਼ਬਦ ਸਾਨੂੰ ਦੁਨੀਆ ਵਿੱਚ ਸੁਣਨ ਨੂੰ ਮਿਲਦੇ ਆ, ਕਹਿੰਦੇ ਵੀ ਮੈਂ ਕਰਨਾ ਚਾਹੁੰਦਾ ਸੀ, ਦਿਲ ਦੇ ਵਿੱਚ ਆਉਂਦਾ ਸੀ, ਚੰਗਾ ਸੋਚਦਾ ਸੀ, ਪਰ ਹੁਣ ਸਮਾਂ ਨਹੀਂ ਬਚਿਆ। ਇਹ ਵਰਲਡ ਦੇ ਵਿੱਚ ਰਿਸਰਚ ਜਿਹੜੀ ਹੈ ਬਾਰ-ਬਾਰ ਦੱਸਦੀ ਹੈ। ਮੈਨੂੰ ਲੱਗਦਾ ਉਹ ਚੀਜ਼ਾਂ ਫਿਰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਹ ਪਰਮਾਤਮਾ ਸਾਨੂੰ ਸ਼ਕਤੀ ਦੇ, ਅਸੀਂ ਆਪਣੇ ਪਰਿਵਾਰ ਦੇ ਵਿੱਚ ਜਿਹੜੇ ਕਿਸੇ ਵੀ ਕਾਰਨਾਂ ਕਰਕੇ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਕਿਸੇ ਘਟਨਾ ਕਰਕੇ ਬੇਬਸ ਲਾਚਾਰ ਹੋ ਜਾਂਦੇ ਆ, ਜਿਨ੍ਹਾਂ ਨੂੰ ਪਰਿਵਾਰ ਦਾ ਸਹਾਰਾ ਨਹੀਂ ਰਿਹਾ, ਸਮਾਜ ਦਾ ਤੇ ਹੋਰ ਸਾਰਾ ਕਿਸੇ ਸਰਕਾਰ ਦਾ ਸਹਾਰਾ ਨਹੀਂ ਰਿਹਾ, ਵੀ ਉਹਨਾਂ ਨੂੰ ਵੱਡੀ ਗਿਣਤੀ 'ਚ ਅਸੀਂ ਉਹਨਾਂ ਦੀ ਕੇਅਰ, ਉਹਨਾਂ ਦੀ ਟਰੀਟਮੈਂਟ, ਉਹਨਾਂ ਦੀ ਰੀਹੈਬਿਲਿਟੇਸ਼ਨ, ਦੁਬਾਰਾ ਫੇਰ ਆਦਰਸ਼ ਕਰਨ, ਆਪਣੀ ਜ਼ਿੰਦਗੀ ਆਪਣੇ ਪੈਰਾਂ 'ਤੇ ਖੜੇ ਹੋ ਕੇ ਜੀ ਸਕਣ। ਅੱਜ ਜਿਹੜੇ ਸੱਜਣ ਇੱਥੇ ਆਏ ਸੀ ਲੋਹੜੀ ਤੇ, ਉਹਨਾਂ ਨੇ ਇਸ ਗੱਲ ਦਾ ਅਹਿਸਾਸ ਕਰਾਇਆ ਕੋਈ ਦਿਨ ਦੂਰ ਨਹੀਂ ਹੈਗੇ ਵੀ ਜਿਹੜੇ ਇਸ ਨੂੰ ਖੜਾ ਕਰ ਸਕਦੇ ਆ, ਬਣਾ ਸਕਦੀ ਹੈ ਸੰਗਤ, ਦੇਸ਼ਾਂ ਵਿਦੇਸ਼ਾਂ 'ਚ ਬੈਠੀ ਸੰਗਤ ਜਿਹੜੀ ਕਿ ਇਹਦਾ 1 ਕਰੋੜ ਰੁਪਏ ਦੇ ਲਗਭਗ ਦਾ ਖਰਚਾ ਹਰ ਮਹੀਨੇ ਚਲਾ ਸਕਦੀ ਹੈ। ਤੇ ਮੈਨੂੰ ਲੱਗਦਾ ਵੀ ਉਹ ਦਿਨ ਵੀ ਦੂਰ ਨਹੀਂ ਹੈਗੇ ਕਿ ਇਹ ਵੱਡੀ ਗਿਣਤੀ 'ਚ ਜਿਹੜੇ ਸਾਡੇ ਸਮਾਜਿਕ ਪਰਿਵਾਰ ਦੇ ਮੈਂਬਰ ਹੈ, ਫੈਲੋ ਬੀਇੰਗ ਹੈ, ਉਹਨਾਂ ਦੀਆਂ ਸਮੱਸਿਆਵਾਂ ਲਈ ਲੋੜੀਂਦੇ ਪ੍ਰਬੰਧ ਜ਼ਿਲ੍ਹਾ ਪੱਧਰ ਤੇ ਹੋ ਸਕਣਗੇ। ਕੇਅਰਿੰਗ ਸਿਟੀ ਜੋ ਵੀ ਅਸੀਂ ਸੋਚ ਰਹੇ ਹਾਂ ਕਿ ਲੋੜ ਦੀ ਘੜੀ ਦੇ ਵਿੱਚ ਆਪਣੇ ਸਮਾਜਿਕ ਪਰਿਵਾਰ ਦੇ ਮੈਂਬਰ ਦੇ ਨਾਲ ਹਾਜ਼ਰ ਹੋਣਾ ਤੇ ਉਹਦੇ ਦੁੱਖ ਵੰਡਾਉਣੇ ਤੇ ਘਟਾਉਣੇ। ਤੇ ਮੈਨੂੰ ਲੱਗਦਾ ਉਹ ਦਿਨ ਦੂਰ ਨਹੀਂ ਹੈਗੇ ਵੀ ਅਸੀਂ ਲੱਗੇ ਰਹੇ ਸਾਰੇ ਹੀ ਇੱਦਾਂ ਤੇ ਇੱਕ ਦੂਜੇ ਨੂੰ ਪ੍ਰੇਰਨਾ। ਹੁਣ ਤੁਹਾਡੇ ਥਰੂ ਘਰ ਘਰ ਗੱਲ ਜਾ ਰਹੀ ਹੈਗੀ ਹੈ, ਮੈਨੂੰ ਲੱਗਦਾ ਉਹਨਾਂ ਨੂੰ ਵੀ ਹੋਊਗਾ ਕਿ ਹਾਂ, ਆਪਣੇ ਨਾਲ ਤਾਂ ਸਾਰੇ ਹੀ ਹੈ ਨਾ, ਆਪਣੇ ਨਾਲ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ, ਪਰਿਵਾਰ ਨਾਲ ਤਾਂ ਖੁਸ਼ੀਆਂ ਸਾਰੇ ਹੀ ਮਨਾਉਂਦੇ ਨੇ, ਪਰ ਸਲੂਟ ਹੈ ਉਹਨਾਂ ਨੂੰ ਜਿਹੜੇ ਕਿ ਇੱਕ ਲੋੜਵੰਦਾਂ ਦੇ ਨਾਲ ਮਨਾਉਂਦੇ ਨੇ, ਕਿਉਂਕਿ ਲੋੜਵੰਦਾਂ ਦੇ ਨਾਲ ਗੁਰੂ ਨਾਨਕ ਦੇਵ ਜੀ ਨੇ ਮਨਾਈਆਂ। ਕਹਿੰਦੇ ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸੋ ਗਰੀਸ, ਜਿੱਥੇ ਨੀਸ ਮਾਲਿਨ ਤੇ ਨਦਰ ਤੇਰੀ ਬਖਸ਼ੀਸ। ਉਹ ਲੋੜਵੰਦਾਂ ਲਈ ਜਿੱਥੇ ਗੁਰੂ ਗੋਬਿੰਦ ਨੇ ਸਰਬੰਸ ਲਾ ਦਿੱਤੇ। ਇਹ ਮਤਲਬ ਜਿਹੜਾ ਤੁਹਾਡੇ ਵੱਲੋਂ ਜਾ ਰਿਹਾ ਮੈਸੇਜ ਨਾ ਵੀ ਲੋੜਵੰਦ ਨੂੰ ਜਦੋਂ ਨਜ਼ਰਅੰਦਾਜ਼ ਕਰਕੇ ਕੋਈ ਗੁਰੂ ਸਾਹਿਬਾਨਾਂ ਕੋਲ ਪਹੁੰਚਦਾ ਸੀ ਨਾ, ਕਿਸੇ ਵੀ ਰੱਬ ਦੇ ਆਸ਼ਿਕ ਕੋਲ ਪਹੁੰਚਦਾ ਸੀ, ਉਹ ਕਹਿੰਦੇ ਸੀ ਬਈ ਮੈਨੂੰ ਤੇਰੀ ਚੀਜ਼ ਨਹੀਂ ਚਾਹੀਦੀ, ਜਿੱਥੇ ਮੈਨੂੰ ਲੋੜ ਸੀ ਤੂੰ ਉੱਥੇ ਮੈਨੂੰ ਦਿੱਤੀ ਨਹੀਂ। ਇਹੋ ਜਿਹੀਆਂ ਮੈਸੇਜ ਮੈਨੂੰ ਲੱਗਦਾ ਅੱਜ ਤੁਹਾਡੇ ਥਰੂ ਘਰ ਘਰ ਜਾਏਗਾ ਕਿ ਨਹੀਂ, ਸਾਨੂੰ ਵੀ ਜਿੱਥੇ ਆਪਣੇ ਛੋਟੇ ਜਿਹੇ ਪਰਿਵਾਰ ਦੇ ਵਿੱਚ ਅਸੀਂ, ਬਸ ਛੋਟੀ ਸੋਚ ਹੈ ਨਾ, ਚੰਗੀ ਗੱਲ ਹੈ ਵੈਸੇ ਵੀ ਪਰਿਵਾਰ ਦੇ ਨਾਲ ਤਾਂ ਮਨਾਉਣੀ ਹੀ ਹੈ, ਪਰ ਇੱਕ ਵਿਸ਼ਾਲ ਸੋਚ ਜਦੋਂ ਅਸੀਂ ਕਹਿੰਦੇ ਮੂਲ ਇੱਕ ਤੇ ਨੂਰ ਇੱਕ, ਤੇ ਜੇ ਮੂਲ ਇੱਕ ਤੇ ਨੂਰ ਇੱਕ, ਤੇ ਫਿਰ ਉਹ ਆਪਣੇ ਪਿਆਰੇ ਦੀ ਔਲਾਦ ਪਿਆਰੀ ਵੀ ਤਾਂ ਲੱਗਣੀ ਚਾਹੀਦੀ ਹੈ ਨਾ। ਫਿਰ ਜੇਕਰ ਇਸ ਗੱਲ ਤੇ ਵਿਸ਼ਵਾਸ ਹੋਵੇ, ਨਹੀਂ ਤਾਂ ਫਿਰ ਫੋਕਟ ਕਰਮ ਹੋ ਗਿਆ, ਅਧਿਆਤਮ ਕਰਮ ਨਹੀਂ, ਫਿਰ ਫੋਕਟ ਕਰਮ ਹੋ ਜਾਂਦਾ ਹੈ। ਮੈਨੂੰ ਲੱਗਦਾ ਇਹਨਾਂ ਚੀਜ਼ਾਂ ਨੇ ਅਹਿਸਾਸ ਕਰਾਇਆ ਕਿ ਨਹੀਂ, ਕਿ ਐਦਾਂ ਸਾਨੂੰ ਲੋੜਵੰਦਾਂ ਦੇ ਨਾਲ ਸਾਡੇ ਜਿਹੜੇ ਪਲ ਹੈ ਜ਼ਿੰਦਗੀ ਦੇ ਬਿਤਾਏ ਹੋਏ, ਇਹੀ ਲੇਖੇ ਲੱਗਦੇ ਆ, ਇਸੇ ਨੂੰ ਜੀਵਨ ਕਹਿੰਦੇ ਆ। ਅਦਰਵਾਈਜ਼ ਤਾਂ ਆਪਣਾ ਪੇਟ ਭਰ ਕੇ ਪਸ਼ੂ ਪੰਛੀ ਵੀ ਜੀ ਲੈਂਦੇ ਆ, ਆਪਣੇ ਦੁੱਖਾਂ ਤੇ ਤਾਂ ਸਾਰੇ ਹੀ ਕੁਰਲਾ ਲੈਂਦੇ ਨੇ, ਪਰ ਸਲੂਟ ਉਹਨਾਂ ਨੂੰ ਜਿਹੜੇ ਦੂਜਿਆਂ ਦੇ ਦੁੱਖ ਵੰਡਾਉਂਦੇ ਆ ਤੇ ਘਟਾਉਂਦੇ ਆ ਜੀ। ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ।
ਸਰਦਾਰ ਸਾਹਿਬ, ਲਾਸਟ ਸਵਾਲ ਦੇ ਨਾਲ ਸਮਾਪਤੀ ਕਰਾਂਗੇ। ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਹਾਲਾਂਕਿ ਤੁਹਾਡੇ ਮੁਖਾਰਬਿੰਦ ਦੇ ਵਿੱਚੋਂ ਨਿਕਲਿਆ ਹਰੇਕ ਸ਼ਬਦ ਹੀ ਸੁਨੇਹਾ ਹੁੰਦਾ ਹੈ, ਚੰਗਾ ਸੁਰਖ ਸੁਨੇਹਾ ਹੁੰਦਾ, ਪਰ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ ਦੇਸ਼ ਵਿਦੇਸ਼?
ਮੈਂ ਕਿਹਾ ਤੁਸੀਂ ਸਾਰੇ ਬਹੁਤ ਸਤਿਕਾਰਯੋਗ, ਬਹੁਤ ਹੀ ਤੁਹਾਡਾ ਤਜਰਬਾ, ਭਾਵਨਾਵਾਂ, ਜਿਸ ਕਰਕੇ ਸਮਾਜ ਦੇ ਵਿੱਚ ਅਜਿਹੇ ਕਾਰਜ ਚੱਲ ਰਹੇ ਹਨ ਵੀ ਤੁਸੀਂ ਬੜਾ ਇਸ ਗੱਲ ਨੂੰ ਮਹਿਸੂਸ ਕਰਦੇ। ਆਪਾਂ ਹੋਰ ਸਟਰੋਂਗਲੀ ਫੀਲ ਕਰੀਏ ਵੀ ਸਮਾਜ ਦੇ ਕੰਮ ਵੀ ਓਨੇ ਹੀ ਜ਼ਰੂਰੀ ਹੁੰਦੇ ਆ ਜਿੰਨੇ ਪਰਿਵਾਰ ਦੇ। ਇਹ ਗੁਰੂਆਂ ਨੇ ਬਾਣੀ ਰਚ ਕੇ, ਰੱਬ ਦੇ ਪਿਆਰਿਆਂ ਨੇ ਤੇ ਇਤਿਹਾਸ ਸਿਰਜ ਕੇ ਸਾਨੂੰ ਡੈਮੋ ਦੇ ਦੇ ਕੇ ਦ੍ਰਿੜ ਕਰਵਾਇਆ ਹੈ। ਆਪਾਂ ਚੇਤਾ ਕਰੀਏ, ਜੀਵਨ ਤੇ ਸਮਾਜ ਖੁਸ਼ਹਾਲ ਬਣ ਜਾਏਗਾ।